ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਹਾਂ ਇੱਕ ਨਵੀਂ ਕੰਟਰੀ ਜੋ ਕਿ ਸਿਰਫ ਵੀਹ ਕਿਲੋਮੀਟਰ ਦੇ ਵਿੱਚ ਵਸੀ ਹੋਈ ਆ। ਵੀਹ ਕਿਲੋਮੀਟਰ ਸਿੱਧੀ ਸੜਕ ਜਾਂਦੀ ਆ ਉਸ ਨੂੰ ਤੇ ਸਾਈਡ ਨੂੰ ਚਾਰ ਪੰਜ ਕਿਲੋਮੀਟਰ ਦੀ ਆ। ਊਂ ਕੁੱਲ ਉਹਦਾ ਜੇ ਘੇਰਾ ਕੱਢਣਾਗਾ ਪੂਰਾ ਆਲੇ ਦੁਆਲੇ ਦੀ ਤੇ ਇੱਕ ਸੌ ਸੱਠ ਕਿਲੋਮੀਟਰ ਬਣਦਾ, ਪਰ ਊਂ ਜੇ ਸਿੱਧੀ ਸੜਕ ਜਾਵਾਂਗੇ ਵੀਹ ਕਿਲੋਮੀਟਰ 'ਚ ਖਤਮ ਹੋ ਜਾਂਦੀ ਆ। ਉਹਦੀ ਰਾਜਧਾਨੀ ਵਾਦੂਸ ਚੱਲੇ ਆ ਆਪਾਂ ਤੇ ਸਵਿਸ ਚੋਂ ਨਿਕਲਣ ਵਾਲੇ ਆ। ਸਵਿਸ ਰਹਿ ਗਿਆ ਵੀਹ ਕੁ ਕਿਲੋਮੀਟਰ ਇੱਥੋਂ ਵਾਦੂਸ, ਫਿਰ ਚੱਲਦੇ ਆ ਉਧਰ ਨੂੰ। ਤੇ ਸਵਿਸ ਦੇ ਹੁਣ ਆਪਾਂ ਦੂਜੇ ਪਿੰਡਾਂ 'ਚ ਆ ਚੁੱਕੇ ਆ ਜਿਹੜੇ ਪੁਰਾਣੇ ਤਰ੍ਹਾਂ ਦੇ ਪਿੰਡ ਨੇ, ਜਿਹੜੇ ਲੱਕੜੀ ਵਾਲੇ ਘਰ ਕਹਿ ਸਕਦੇ ਆ ਜਿਨ੍ਹਾਂ ਨੂੰ। ਆਹ ਦੇਖੋ ਤੁਸੀਂ ਪਿਆਰੇ ਪਿਆਰੇ ਪਿੰਡ ਯਾਰ, ਕਿਆ ਬਾਤ ਹੈ। ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਘਰ-ਬਾਰ ਨੇ ਇੱਥੇ। ਤੇ ਹਰਿਆਲੀ ਸਵਿਸ ਦੀ ਤੁਹਾਨੂੰ ਪਤਾ ਹੀ ਹੈ ਯਾਰ, ਇਹ ਮਨ ਭਾਉਂਦੀ ਆ ਬੰਦੇ ਦਾ, ਸੱਚੀ ਸਵਰਗ ਆ ਦੁਨੀਆ ਤੇ। ਜਿਹੜਾ ਵੀ ਬੰਦਾ ਸਵਿਸ ਆਉਣਾ ਚਾਹੁੰਦਾ ਇੱਕ ਵਾਰ ਆ ਕੇ ਜਾਓ। ਤੇ ਬਾਕੀ ਗੱਲ ਆਪਾਂ ਵਲੌਗ 'ਚ ਹੁਣ ਜ਼ਿਆਦਾ LIECHTENSTEIN ਦੀ ਕਰਾਂਗੇ। ਸਵਿਸ ਵਾਲਾ ਪਿਛਲਾ ਵਲੌਗ ਜੇ ਤੁਸੀਂ ਨਹੀਂ ਦੇਖਿਆ ਜਾ ਕੇ ਦੇਖ ਲਓ, ਇਹ ਤੋਂ ਪਹਿਲਾਂ ਆਪਾਂ ਸਵਿਸ ਦਾ ਵਲੌਗ ਬਣਾਇਆ ਹੈਗਾ ਤੇ ਉਹ ਜਾ ਕੇ ਦੇਖ ਲਓ। ਤੇ ਹੁਣ ਆਹ ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਸਾਰਾ ਕੁਝ ਕਰ ਲਓ ਹੁਣੀ, ਕਿਉਂਕਿ ਰਹਿ ਗਿਆ ਵੀਹ ਕਿਲੋਮੀਟਰ ਰਾਹ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਚਾਰ ਕੁ ਵਜੇ ਨੂੰ ਆਪਾਂ ਪਹੁੰਚਦੇ ਆ, ਦੋ ਤਿੰਨ ਘੰਟੇ ਘੁੰਮਾਂਗੇ ਉੱਥੇ, ਫਿਰ ਸਾਡਾ ਦੁਬਾਰੇ ਸਵਿਸ 'ਚ ਹੀ ਹੋਟਲ ਆ, ਇੱਥੇ ਹੀ ਵਾਪਸ ਮੁੜ ਕੇ ਆਉਣਾਗਾ। ਆਹ ਨਿਕਲਿਆ ਲੈ
ਪੰਦਰਾਂ ਹਜ਼ਾਰ ਵੇ ਦਾ ਨਾ।
ਰਹਿ ਗਿਆ ਇੱਥੋਂ ਪੰਜ ਛੇ ਕਿਲੋਮੀਟਰ। ਤੇ ਅਸੀਂ ਆਟੋ ਨਹੀਂ ਆ ਰਹੇ, ਨਾ ਅਸੀਂ ਆਟੋ ਵਾਲੀ ਪਰਚੀ ਲਵਾਈ ਆ। ਅਸੀਂ ਕਿਹਾ ਇੱਕ ਤਾਂ ਸਾਲ ਲੰਘਣ ਵਾਲਾ ਗਾ ਵੀ ਬਾਅਦ ਚੋਂ ਪਰਚੀ ਕੰਮ ਵੀ ਨਹੀਂ ਆਉਣੀ, ਉਹ ਸਾਲ ਦੀ ਹੁੰਦੀ ਆ, ਪੰਜਾਹ ਯੂਰੋ ਦੀ ਲੱਗਦੀ ਆ। ਤੇ ਇੱਕ ਅਸੀਂ ਕਿਹਾ ਇੱਥੇ ਲੋਕਲ ਰਾਹਾਂ ਦਾ ਐਕਸਪੀਰੀਅੰਸ ਕਰਾਂਗੇ, ਇੱਧਰ ਦੀ ਕੋਈ ਨਹੀਂ ਆ ਰਿਹਾ, ਦੇਖੋ ਜਿੱਧਰ ਦੀ ਅਸੀਂ ਜਾ ਰਹੇ ਹਾਂ ਲੋਕਲ ਰਾਹ। ਤੇ ਨਾਲ ਹੀ ਇਹਦੇ ਆਸਟਰੀਆ ਪੈ ਜਾਂਦਾਗਾ ਸਾਹਮਣੇ। ਹੁਣ ਸੱਤ ਅੱਠ ਸੱਤ ਅੱਠ ਵੀ ਨਹੀਂ, ਪੰਜ ਕੁ ਕਿਲੋਮੀਟਰ ਰਹਿ ਗਿਆ ਬਾਰਡਰ LIECHTENSTEIN ਦਾ, ਉਹ ਉੱਥੇ ਜਾ ਕੇ ਦਿਖਾਉਂਦੇ ਆ ਹੁਣ ਤੁਹਾਨੂੰ। ਤੇ ਆਹ ਅੰਗੂਰਾਂ ਦੀਆਂ ਬੇਲਾਂ ਲੱਗੀਆਂ ਹੋਈਆਂ, ਇੱਧਰ ਖੇਤੀ ਵਾਲਾ ਇਲਾਕਾ ਸੀਗਾ ਸਾਰਾ, ਅਸੀਂ ਜਿਹੜਾ ਦਸ ਪੰਦਰਾਂ ਕਿਲੋਮੀਟਰ ਪਿੱਛੇ ਕੱਢ ਕੇ ਆਏ ਆ, ਸਾਰੀ ਉਹ ਖੇਤੀ ਆ ਸਾਰੀ ਹੋਈ ਪੱਧਰੀ ਇਲਾਕਾ ਸੀ ਜਾਂ ਬੇਰੀਆਂ ਬੂਰੀਆਂ ਤੇ ਆ ਇੱਥੇ ਕੈਂਪ ਕਰਨ ਨੂੰ ਮੈਨੂੰ ਲੱਗਦਾ ਆਹ ਜਗ੍ਹਾ ਜਿਵੇਂ ਕੈਂਪਿੰਗ ਕਰਨੀ ਆ ਕਿਸੇ ਨੇ, ਉਹੀ ਚੀਜ਼ ਆ, ਕੈਂਪਿੰਗ ਨੂੰ ਬਣਿਆ ਹੋਇਆ ਉਹ। ਚਲੋ ਜੀ ਬਾਰਡਰ ਤੇ ਪਹੁੰਚਣ ਵਾਲੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਬਾਰਡਰ ਇੱਥੇ ਦਾ। ਨਾਲੇ ਉਹ ਸਾਹਮਣੇ ਹੁਣ ਤੁਹਾਨੂੰ ਇੱਕ ਕੈਸਟਲ ਦਿਖੂਗਾ, ਉਹ ਵਾਲਜਰਸ ਸ਼ਹਿਰ ਦਾ ਕੈਸਟਲ ਆ। ਇਹਨੂੰ ਕੰਟਰੀ ਆਫ ਕੈਸਟਲਸ ਵੀ ਕਹਿ ਜਾਂਦੇ ਕਿਉਂਕਿ ਇੱਥੇ ਬਹੁਤ ਜ਼ਿਆਦਾ ਕੈਸਟਲ ਨੇ। ਇੱਥੇ ਦਾ ਇੱਕ ਰਾਜਾ, ਮਤਲਬ ਹਜੇ ਵੀ ਇਹ ਉਹਦੇ ਅੰਡਰ ਆ, ਰਾਜੇ ਦੇ ਅੰਡਰ ਆ ਕੰਟਰੀ। ਇੱਥੇ ਦਾ ਰਾਜਾ ਇੱਕ ਕੈਸਟਲ 'ਚ ਰਹਿੰਦਾ ਜਿੱਥੇ ਆਪਾਂ ਜਾਣਾ ਵਾਦੂਸ ਦਾ, ਉਹਦੇ ਉਹਦੇ ਜਿਹੜਾ ਮੇਨ ਕੈਸਟਲ ਆ ਉਹ 'ਚ ਰਹਿੰਦਾ, ਉਹਦੇ ਸਾਹਮਣੇ ਕੈਸਟਲ ਦੇਖ ਰਿਹਾ ਹੂੰ ਉਹ ਉਹ ਵੀ ਕੈਸਟਲ ਆ।
ਓਹੋ।
ਤੇ ਇੱਥੇ ਦਾ ਰਾਜਾ ਵੀ ਕੈਸਟਲ 'ਚ ਰਹਿੰਦਾ ਹੈਗਾ। ਤੇ ਇੱਕ ਇਹਨਾਂ ਦਾ ਦਿਨ ਹੁੰਦਾ ਕੋਈ, ਉਹ ਤੁਹਾਨੂੰ ਬਾਅਦ 'ਚ ਦੱਸਦੇ ਆ, ਉਸ ਦਿਨ ਪਾਰਟੀ ਕਰਦੇ ਆ ਪੂਰੀ। ਆਹ ਬਾਰਡਰ ਆ ਗਿਆ ਸਾਹਮਣੇ, ਸਿਰਫ ਝੰਡੇ ਲੱਗੇ ਹੋਏ ਆ, ਕੋਈ ਕਸਟਮ ਨਹੀਂ, ਕੋਈ ਕੁਛ ਨਹੀਂ। ਇੱਥੇ ਹੁਣ ਆਪਾਂ ਰੋਕ ਕੇ ਵੀਡੀਓ ਵਾਡੀਓ ਬਣਾਉਣੇ ਆ ਜੇ ਹੋਈ ਗੱਡੀ ਲਾਉਣ ਨੂੰ ਜਗ੍ਹਾ। ਆਹ ਬਾਰਡਰ ਆ ਇਹ, ਆ ਜਿੱਥੇ ਝੰਡੇ ਲੱਗੇ ਹੋਏ ਆ, ਐਦਾਂ ਦੇ ਹੁੰਦੇ ਆ ਕੁਝ ਯੂਰਪ ਦੇ ਬਾਰਡਰ। ਬਾਕੀ ਜਗ੍ਹਾ ਤੇ ਕਈ ਜਗ੍ਹਾ ਤੇ ਕਸਟਮ ਵੀ ਲੱਗੇ ਹੁੰਦੇ ਆ, ਇੱਥੇ ਕਸਟਮ ਵੀ ਹੈ ਨਹੀਂ, ਦੇਖ ਸਕਦੇ ਹੋ ਤੁਸੀਂ। ਇੱਧਰਲੀ ਸਾਈਡ ਤੇ ਸਵਿਸ ਦਾ ਝੰਡਾ ਲੱਗਿਆ, ਪਰਲਾ LIECHTENSTEIN ਦਾ ਝੰਡਾ। ਉਹ ਉਹਦੇ ਪਾਰਕਿੰਗ ਹੈਗੀ ਅੱਗੇ, ਉੱਥੇ ਲਾ ਕੇ ਆਉਣੇ ਆ ਪਾਰਕਿੰਗ।
ਲੈ ਮਿੱਤਰੋ, ਕਰੋ ਫਿਰ ਯੂਰਪ ਦੇ ਬਾਰਡਰ ਚੈੱਕ। ਆਏਗਾ ਸਵਿਟਜ਼ਰਲੈਂਡ, ਆਏਗਾ LIECHTENSTEIN, ਤੇ ਆ ਇਹਨਾਂ ਦੀ ਉਹ ਟ੍ਰੀਟੀ ਹੋਈ ਹੋਈ ਆ ਵੀ ਆਹ ਲਾਈਨ ਆ ਇਹਨਾਂ ਦੀ ਇੱਥੇ। ਆ ਦੇ ਆ ਇੱਧਰਲੀ ਸਾਈਡ LIECHTENSTEIN ਲਿਖਿਆ, ਇੱਧਰਲੀ ਸਾਈਡ ਸਵਿਟਜ਼ਰਲੈਂਡ ਲਿਖਿਆ। ਤੇ LIECHTENSTEIN ਦਾ ਪੂਰਾ ਨਾਮ ਹੈਗਾ ਮਿੱਤਰੋ ਆਹ, ਭਰ ਸਕਦੇ ਹੋ ਤੁਸੀਂ। ਮੈਨੂੰ ਤਾਂ LIECHTENSTEIN ਵੀ ਮਸਾਂ ਲੈਣਾ ਆਇਆ, ਮੈਨੂੰ ਲੱਗਦਾ ਇਹ ਵੀ ਨਹੀਂ ਮੈਂ ਸਹੀ ਲੈ ਰਿਹਾ। ਤੇ ਪੂਰਾ ਨਾਮ ਇਹਦਾ ਆਹ ਹੈਗਾ, ਆਹ ਪੜ੍ਹ ਲਿਓ। ਤੇ ਸਾਰੀ ਕੰਟਰੀ ਵੀਹ ਕਿਲੋਮੀਟਰ ਚ ਮੁੱਕ ਜਾਂਦੀ ਆ। ਆਹ ਸੜਕ ਜਿਹੜੀ ਇਹ ਸਿੱਧੀ ਜਾਂਦੀ ਆ ਪਰਲੇ ਪਾਸੇ ਨੂੰ ਕੰਟਰੀ ਦੇ, ਵੀਹ ਕਿਲੋਮੀਟਰ ਚ ਮੁੱਕ ਮੁੱਕ ਜਾਂਦੀ ਆ। ਇੱਧਰਲੀ ਸਾਈਡ ਹੈਗਾ ਇਹਦਾ ਸਵਿਟਜ਼ਰਲੈਂਡ ਹਨਾ, ਇੱਧਰਲੀ ਸਾਈਡ ਸਾਰਾ ਸਵਿਟਜ਼ਰਲੈਂਡ ਨਾਲ ਲੌਕ ਆ ਕੰਟਰੀ, ਇੱਧਰਲੀ ਸਾਈਡ ਆਸਟਰੀਆ ਨਾਲ। ਜਰਮਨ ਵੀ ਇੱਥੋਂ ਕੋਈ ਬਾਹਲੀ ਦੂਰ ਨਹੀਂ ਹੈਗਾ, ਜਰਮਨ ਵੀ ਇੱਥੋਂ ਵੀਹ ਤੀਹ ਕਿਲੋਮੀਟਰ ਦੂਰ ਆ। ਜਰਮਨ ਜਾਣਾ ਹੋਵੇ ਉੱਥੋਂ ਵੀ ਬਹੁਤ ਨੇੜੇ ਆ ਸਾਰੀ ਕੰਟਰੀ ਨਾਲ। ਇਹ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਯੂਰਪ ਦਾ ਹਿੱਸਾ ਨਹੀਂ ਹੈਗੀ ਕੰਟਰੀ। ਜਿਵੇਂ ਸਵਿਟਜ਼ਰਲੈਂਡ ਵੀ ਯੂਰਪ ਦਾ ਹਿੱਸਾ ਨਹੀਂ ਨਾ ਹੈਗਾ, ਇਹ ਵੀ ਕੰਟਰੀ ਯੂਰਪ ਦਾ ਹਿੱਸਾ ਨਹੀਂ ਹੈਗੀ। ਕੋਈ ਇੱਥੇ ਮਿਲਟਰੀ ਨਹੀਂ ਹੈਗੀ, ਮਿਲਟਰੀ ਵੀ ਇਹਦੀ ਆਪਣੇ ਸਵਿਟਜ਼ਰਲੈਂਡ ਦੀ ਉਹ ਦਿੰਦੀ ਆ ਸਾਥ। ਤੇ ਪਹਿਲਾਂ ਇਹ ਸਵਿਟਜ਼ਰਲੈਂਡ ਦਾ ਹੀ ਹਿੱਸਾ ਸੀ, ਸਤਾਰਾਂ ਸੌ ਪਤਾ ਨਹੀਂ ਕਿੰਨੇ ਈਸਵੀ ਚ ਇਹ ਅਲੱਗ ਦੇਸ਼ ਬਣਿਆ ਸੀਗਾ ਇੱਕ। ਤੇ ਸਵਿਸ ਵਾਲੇ ਹਜੇ ਇਹਨੂੰ ਮਿਲਟਰੀ ਦਿੰਦੇ ਆ। ਰੂਰਲ ਵੀ ਮਤਲਬ ਸਵਿਸ ਵਾਲੇ ਨੇ ਜ਼ਿਆਦਾਤਰ। ਬੋਲੀ ਬੋਲੀ ਬੋਲਦੇ ਆ ਜਰਮਨ ਜ਼ਿਆਦਾ, ਜਰਮਨ ਨਾਲ ਜਮਾਂ ਹੀ ਥੋੜੀ ਮਾੜੀ ਅਲੱਗ ਆ, ਪਰ ਜ਼ਿਆਦਾ ਇਹ ਜਰਮਨ ਹੀ ਬੋਲਦੇ ਆ। ਤੇ ਦੇਖ ਸਕਦੇ ਹੋ ਤੁਸੀਂ, ਨਿੱਕਾ ਜਿਹਾ ਦੇਸ਼ ਆ ਪਰ ਬਹੁਤ ਪਿਆਰਾ। ਕਿਸੇ ਰਾਜੇ ਦੇ ਅੰਡਰ ਆ ਹਜੇ ਵੀ, ਇੱਥੇ ਦਾ ਰਾਜਾ ਹੈਗਾ। ਉਹ ਇੱਕ ਦਿਨ ਪਾਰਟੀ ਵੀ ਕਰਦਾ ਹੁੰਦਾ ਸਾਰਿਆਂ ਨੂੰ, ਉਹ ਫ੍ਰੀ ਚ ਸੱਦ ਕੇ ਉੱਥੇ ਆਪਦੇ ਕੈਸਟਲ ਤੇ ਖਵਾਉਂਦਾ ਪਿਲਾਉਂਦਾ ਜਿੱਦਣ ਉਹਦਾ ਜਨਮ ਦਿਨ ਹੁੰਦਾ। ਤੇ ਦੁਆ ਚੱਲਦੇ ਆ, ਤੁਹਾਨੂੰ ਅੰਦਰ ਨੂੰ ਦਿਖਾਉਣੇ ਆ। ਇੱਥੇ ਅਸੀਂ ਕਿਹਾ ਬਾਰਡਰ ਦਿਖਾ ਦਈਏ ਤੁਹਾਨੂੰ। ਦੇਖੋ ਬਾਰਡਰ ਤੇ ਰਾਹ ਬਣਾਇਆ ਹੋਇਆ। ਪਾਰਕਿੰਗ ਤੇ ਜਮਾ ਸਿਟੀ ਦੇ ਸੈਂਟਰ 'ਚ। ਆਹ ਦੇਖ ਲਓ ਤੁਸੀਂ, ਇਹਦੀ ਰਾਜਧਾਨੀ ਆ ਵੀ ਹੈਗੀ ਆ ਟ੍ਰੈਫਿਕ ਆਪਣੇ ਜਮਾ ਹੀ ਨਹੀਂ, ਸਾਰੀਆਂ ਕੰਟਰੀਆਂ 'ਚ ਹੀ ਹੁੰਦੀ ਆ ਟ੍ਰੈਫਿਕ, ਰਾਜਧਾਨੀ ਦਾ ਖਾਸ ਕਰਕੇ। ਆ ਬਾਦਵਾਜ ਇਹਦੀ ਰਾਜਧਾਨੀ ਆ, ਨਾਲੇ ਰਾਜਧਾਨੀ ਦੇ ਵੀ ਅਸੀਂ ਜਮਾ ਸੈਂਟਰ 'ਚ ਖੜੇ ਆ, ਫੇਰ ਵੀ ਟ੍ਰੈਫਿਕ ਹੈਗੀ। ਤੁਸੀਂ ਐਂ ਦੇਖ ਲਓ, ਲਾ ਲਓ ਸਾਹਿਬ। ਤੇ ਅਸੀਂ ਪਾਰਕਿੰਗ ਲਾਈ ਆ ਅੱਜ ਸੈਟਰਡੇ ਸੰਡੇ ਫ੍ਰੀ ਆ ਪਾਰਕਿੰਗ, ਊਂ ਵੀ ਇੱਕ ਘੰਟਾ ਫ੍ਰੀ ਆ ਪਾਰਕਿੰਗ। ਤੇ ਯੂਰੋ ਆ ਦੇ ਦੋ ਯੂਰੋ ਦੀ ਇੱਕ ਘੰਟੇ ਲਈ ਲੱਗਦੀ ਆ। ਹਾਂ, ਦੋ ਯੂਰੋ ਦੀ, ਹਾਂ ਡੇਢ ਫਰੈਂਕ ਦੀ ਦੋ ਯੂਰੋ ਦੀ ਇੱਕ ਘੰਟੇ ਲਈ, ਊਂ ਇੱਕ ਘੰਟਾ ਫ੍ਰੀ ਆ। ਉਦੋਂ ਬਾਅਦ ਐ ਹਿਸਾਬ ਕਿਤਾਬ ਆ ਇਹਨਾਂ ਦਾ। ਤੇ ਅਸੀਂ ਦੋ ਯੂਰੋ ਫਿਰ ਵੀ ਪਾਤੇ, ਸਾਨੂੰ ਪਤਾ ਨਹੀਂ ਵੀਕਐਂਡ ਫ੍ਰੀ ਆ। ਜਦੋਂ ਉਹਨੇ ਕੱਢਿਆ ਇਕਤਾਲੀ ਘੰਟੇ ਦੋ ਯੂਰੋ 'ਚ, ਫਿਰ ਪਤਾ ਲੱਗਿਆ ਵੀ ਵੀਕਐਂਡ ਫ੍ਰੀ ਆ। ਤੇ ਚਰਚ ਦੇਖੋ ਇਹਨਾਂ ਦੀ ਕਿੰਨੀ ਸੋਹਣੀ ਆ। ਬਾਅਦ ਬਾਅਦ ਆਪਾਂ ਉਹ ਸਿਟੀ ਸੈਂਟਰ 'ਚ ਜਾਂਦੇ ਆ ਹੁਣ ਘੁੰਮਣ ਫਿਰਨ। ਮੀਂਹ ਵੀ ਹਟ ਗਿਆ ਬਾਬੇ ਦੀ ਕਿਰਪਾ ਨਾਲ ਮਾੜਾ ਮੋਟਾ। ਦੇਖੋ ਕਰੋ ਚੈੱਕ ਬਿਊਟੀ ਯਾਰ। ਤੇਰ੍ਹਵੀਂ ਕੰਟਰੀ ਹੋ ਗਈ ਮਿੱਤਰੋ ਆਪਣੀ, ਤੇਰਾਂ ਨੰਬਰ ਕੰਟਰੀ 'ਚ ਪਹੁੰਚ ਚੁੱਕੇ ਆ। ਆਹ ਬੁੱਤ ਬਣਾਏ ਹੋਏ ਆ ਬੜੇ ਸੋਹਣੇ। ਉਧਰ ਆ ਸੈਂਟਰ ਦਾ ਮੇਨ ਰਾਹ ਆ, ਜਿੱਥੇ ਉਹ ਪੱਥਰ ਜਿਹਾ ਦੂਜਾ ਲੱਗਿਆ।
ਘਰ ਨਹੀਂ ਹੈਗੇ, ਹੋਟਲ ਨੇ। ਦੇਖ ਲੈ ਮਨਿੰਦਰ, ਲੱਗਦਾ ਰਾਜਧਾਨੀ ਆ ਟ੍ਰੈਫਿਕ ਤੋਂ। ਇੱਕ ਮੈਨੂੰ ਲੱਗਦਾ ਚਰਚ ਵਾ ਪਿਆ ਵੀ ਇੱਧਰ ਨਾਲ, ਪਤਾ ਨਹੀਂ ਚਰਚ ਆ, ਪਤਾ ਨਹੀਂ ਘਰ ਨੇ ਇੱਧਰ। ਕਾਫੀ ਹੋ ਗਿਆ, ਪੜਨਾ ਪੈਣਾ।
ਓਏ ਇਹ ਤਾਂ ਮਾਮਾ ਘਰ ਨਹੀਂ, ਹੋਟਲ।
ਆ ਦੇ ਇੱਧਰ ਕੋ ਹੋਰ ਵੀ ਲਿਖਿਆ ਹੋਇਆ, ਮਤਲਬ ਇਹਨਾਂ ਦੇ ਰਾਜੇ ਦਾ ਨਾਮ ਆ। ਹਾਂ ਹਾਂ ਚ ਆ ਇਹਨਾਂ ਦਾ ਰਾਜਾ ਓਏ ਜਿਉਂਦਾ ਏ ਹਜੇ। ਆ ਬਾਬੇ ਇਹਨਾਂ ਦੇ ਰਾਜਾ ਰਾਣੀ ਆ ਜਿਹੜਾ ਜਿਹਦਾ ਰਾਜ ਆ ਹਜੇ ਵੀ ਇੱਥੇ। ਆਹ ਕਰਾਉਂਦਾ ਹੁੰਦਾ ਫੈਸਟੀਵਲ ਆਪਦੇ ਜਨਮ ਦਿਨ ਤੇ। ਨਾਮ ਇਹਦਾ ਆਹ ਹੈਗਾ, ਥੱਲੇ ਪੜ੍ਹ ਲਓ, ਹੁਸਟਿਨ ਗੀਨਾ। ਆ ਜਾਓ ਅੱਗੇ ਚੱਲੀਏ। ਸੋਹਣੀ ਆ ਯਾਰ, ਆਪਦੀ ਸ਼ਾਂਤੀ 'ਚ ਰਹਿੰਦੇ ਆ, ਕੋਈ ਇੰਨਾ ਇਕੱਠ ਨਹੀਂ, ਕੋਈ ਭੱਜ ਦੌੜ ਨਹੀਂ ਹੈਗੀ ਇਹਨਾਂ ਦੀ ਜ਼ਿੰਦਗੀ 'ਚ। ਵਧੀਆ ਤਨਖਾਹਾਂ ਨੇ, ਸਵਿਸ ਨਾਲੋਂ ਵੀ ਜ਼ਿਆਦਾ ਜੀ ਡੀ ਪੀ ਆ ਇਹਨਾਂ ਦੀ। ਮੈਂ ਦੇਖ ਕੇ ਦੱਸ ਦਿੰਦਾ ਬਾਅਦ 'ਚ ਕਿੰਨੀ ਜੀ ਡੀ ਪੀ ਆ, ਪਰ ਟੌਪ ਦੀਆਂ ਕੰਟਰੀਆਂ 'ਚ ਆਉਂਦੀ ਹੈ ਜੀ ਡੀ ਪੀ ਦੇ ਮਾਮਲੇ 'ਚ। ਮਤਲਬ ਬੇਰੁਜ਼ਗਾਰੀ ਤਾਂ ਜਮਾਂ ਹੀ ਹੈ ਨਹੀਂ ਗੀ, ਕਿਉਂਕਿ ਕੰਪਨੀਆਂ ਇੰਨੀਆਂ ਰਜਿਸਟਰ ਇੱਥੇ, ਕੰਮ ਤਾਂ ਇਹਨਾਂ ਕੋਲ ਵਾਧੂ ਆ, ਪਰ ਇਹ ਉਹ ਹਿਸਾਬ ਵੀ ਨਹੀਂ ਵੀ ਲੋਕ ਬਾਹਰੋਂ ਕੰਟਰੀਆਂ 'ਚ ਸੱਦੀ ਜਾਂਦੇ, ਇਹਨਾਂ ਦੇ ਆਪਦੇ ਬਹੁਤ ਬੰਦੇ ਆ ਵੀ ਆਪ ਆਪਦੇ ਜੋਗੇ ਹੀ ਕੰਮ ਰੱਖਦੇ, ਬਾਹਰਲਿਆਂ ਨੂੰ ਨਹੀਂ ਉਹ ਕਰਾਉਂਦੇ ਹੈਗੇ। ਉਹ ਪਤਾ ਨਹੀਂ ਬੁੱਤ ਜਾਂ ਕੋਈ ਨਕਲੀ ਲਾਇਆ ਹੋਇਆ, ਪਤਾ ਨਹੀਂ ਉਹ ਆ ਸਿਸਟਮ ਜਿਹਾ, ਲੋਕ ਦੇਖੀ ਜਾਂਦੇ ਆ ਬੈਠੇ। ਤੇ ਇੱਧਰ ਉਹ ਸੂਰਜ ਦਾ ਵੀ ਬਣਾਇਆ ਹੋਇਆ। ਚਲੋ ਘੁੰਮਦੇ ਨਾਲ ਨਾਲ ਅਸੀਂ ਲਾ ਤਾਂ ਹੁਣ ਇਕਤਾਲੀ ਘੰਟੇ ਨੇ ਆਪਣੇ ਕੋਲ, ਇਕਤਾਲੀ ਘੰਟੇ ਘੁੰਮਣਾ। ਨਹੀਂ ਨਹੀਂ, ਦੋ ਘੰਟੇ ਘੁੰਮਾਂਗੇ ਇੱਥੇ ਤੇ ਮੇਨ ਸ਼ਹਿਰ ਹੀ ਇਹਨਾਂ ਦਾ ਘੁੰਮਣਾ, ਫਿਰ ਚੱਲਦੇ ਆ ਅੱਗੇ। ਆ ਦੇ ਆਹ ਨਾਸਾ ਜੀ ਵਾਲਾ ਬਣਾਇਆ ਹੋਇਆ, ਜਿਵੇਂ ਉਹ ਚ ਜਾਂਦੇ ਹੁੰਦੇ ਆਪਣੇ ਸਪੇਸ ਕਰਾਫਟ ਚ, ਮੈਨੂੰ ਲੱਗਦਾ ਉਹੀ ਨਾ ਹੋਵੇ ਉਹਨਾਂ ਦਾ ਗੁਰਲਸ ਮਾਰਕਸ ਇਹੀ ਮਤਲਬ। ਹਾਂ, ਦੋ ਹਜ਼ਾਰ ਤੇਈ। ਹੁਣ ਆਪਾਂ ਚੱਲਦੇ ਹਾਂ ਸੈਂਟਰ ਵੱਲ ਨੂੰ, ਇੱਧਰ ਨੂੰ। ਤੇ ਉਹ ਉੱਤੇ ਕੈਸਟਲ ਮੈਨੂੰ ਲੱਗਦਾ ਉੱਥੇ ਉਹ ਜਾਂਦੀ ਆ, ਕੇਬਲ ਕਾਰ ਜਾਂਦੀ ਆ ਉਹ, ਜਿਹੜੇ ਹਿਸਾਬ ਨਾਲ ਉੱਥੇ ਲੋਕ ਇਕੱਠ ਜਿਹਾ ਕਰੀ ਖੜੇ ਆ, ਦੇਖਦੇ ਆ ਅੱਗੇ ਚੱਲ ਕੇ। ਤੇ ਆਹ ਇੱਥੇ ਆਰਕੀਟੈਕਟ ਜਿਹਾ ਬੜਾ ਕੀਤਾ ਹੋਇਆ, ਕੋਈ ਤੇ ਕੁਝ ਬਣਾਇਆ ਪਿਆ, ਕਿਤੇ ਕੁਝ, ਇਹ ਸਾਨੂੰ ਸਮਝ ਨਹੀਂ ਆ ਰਹੀ। ਉਧਰ ਗੱਡੀ ਦੇ ਪੈਰ ਲਾਏ ਪਏ ਆ, ਉਹ ਦੇਖੋ। ਇਹ ਪਤਾ ਨਹੀਂ ਕੀ ਚੀਜ਼ਾਂ ਬਣਾਈਆਂ ਹੋਈਆਂ ਇਹਨਾਂ ਦੀਆਂ। ਮੈਂ ਕੰਟਰੀ ਘੈਂਟ ਆ ਮਿੱਤਰੋ, ਵੀ ਸਵਿਟਜ਼ਰਲੈਂਡ ਦੀ ਛੋਟੀ ਭੈਣ ਹੀ ਲਾ ਲਓ ਤੁਸੀਂ। ਆ ਦੇ ਓਏ ਮਨਿੰਦਰ, ਮਨਿੰਦਰ ਇੱਧਰ ਆ ਦੇ, ਹੋਰ ਬਣਾਏ ਪਏ। ਪਤਾ ਨਹੀਂ ਯਾਰ ਕੀ ਚੱਕਰ ਆਰਕੀਟੈਕਟ ਨਾਲ ਹੈਗਾ ਇਹਨਾਂ ਦਾ ਕੋਈ, ਜਾਂ ਇੱਥੇ ਦਾ ਕੋਈ ਮਸ਼ਹੂਰ ਹੋਊਗਾ, ਤੁਹਾਨੂੰ ਦੇਖ ਕੇ ਦੱਸ ਦਾਂਗੇ ਜੇ ਕੋਈ ਹੋਇਆ। ਆਹ ਦੇਖੋ, ਇਹੋ ਜਿਹੀਆਂ ਮੂਰਤੀਆਂ ਮਾਰਤੀਆਂ ਵਾਧੂ ਬਣਾਈਆਂ ਪਈਆਂ ਨੇ ਇਹਨਾਂ ਦੀਆਂ। ਤੇ ਆਸਟਰੀਆ ਦੀ ਝਲਕ ਦਿੰਦੀ ਆ ਕੰਟਰੀ, ਕਿਉਂਕਿ ਆਸਟਰੀਆ ਦੇ ਨਾਲ ਲੱਗ ਜਾਂਦੀ ਆ, ਸਵਿਟਜ਼ਰਲੈਂਡ ਦੀ ਝਲਕ ਦਿੰਦੀ ਆ, ਤਾਂ ਕਰਕੇ। ਆਹ ਦੇਖੋ, ਇਹੋ ਜਿਹੀਆਂ ਮੂਰਤੀਆਂ ਮਾਰਤੀਆਂ ਵਾਧੂ ਬਣਾਈਆਂ ਹੋਈਆਂ ਨੇ। ਤੇ ਆ ਮੇਨ ਸੈਂਟਰ ਆ, ਤੁਸੀਂ ਹੋਰ ਦੇਖ ਲਓ, ਜੇ ਕਿਸੇ ਆਪਾਂ ਹੋਰ ਕੰਟਰੀ ਦੇ ਵਿੱਚ ਹੁੰਦੇ ਤਾਂ ਮੇਨ ਸੈਂਟਰ 'ਚ ਗਿੱਧਾ ਪੈਂਦਾ ਹੁੰਦਾ ਮਿੱਤਰੋ। ਇੱਥੇ ਜਮਾਂ ਹੀ ਸੁੰਨ ਸਰਾਏ ਪਈ ਆ, ਮਤਲਬ ਮਸਾਂ ਹੀ ਲੋਕ ਨੇ, ਮਤਲਬ ਬਹੁਤ ਘੱਟ ਆ। ਉਹਦਾ ਟੂਰ ਜਿਹਾ ਆ ਰਿਹਾ ਸਾਹਮਣੇ, ਤਾਂ ਲੱਗਦਾ ਵੀ ਤੁਹਾਨੂੰ ਲੋਕ ਫਿਰਦੇ ਆ, ਨਹੀਂ ਇੱਥੇ ਬਹੁਤ ਘੱਟ ਲੋਕ ਨੇ। ਲੋਕ ਛਤਰੀਆਂ ਲਈ ਫਿਰਦੇ ਆ, ਸਾਡੇ ਵਰਗੇ ਐਂ ਆ ਗਏ ਸਿੱਧੇ ਹੀ ਤੁਰੇ ਫਿਰਦੇ ਆ। ਉਹ ਗੈਸਟਰਾ ਉੱਪਰ। ਓਏ ਆ ਕਿੱਧਰ ਨੂੰ ਫੁਹਾਰਾ ਚੱਲੀ ਆ ਮਨਿੰਦਰ, ਵਿੱਚ ਦੀ ਲੰਘੀ ਓਏ। ਆਹ ਦੇਖੋ ਮਿੱਤਰੋ, ਲੈ ਇਹ ਉੱਪਰ ਦੀ ਚੱਲ ਰਿਹਾ ਆਪਣੇ।
ਆ ਦਿੰਨੇ ਆ ਅਸੀਂ ਸੈਂਟਰ ਸੁੰਟਰ ਚ ਗੇੜਾ ਦਿਖਾਉਂਦੇ ਆ ਤੁਹਾਨੂੰ ਜਿਹੜੀਆਂ ਚੀਜ਼ਾਂ ਵਧੀਆ ਲੱਗਿਆ ਕਰਨਗੀਆਂ। ਆਹ ਤਾਂ ਉਹ ਹੈ ਸਵੀਨੀਅਰ, ਉਹ ਸਵੀਨੀਅਰ ਲੈਣਾ ਹਾਂ ਚੇਅਰ ਮੈਂ ਫਰਿੱਜ ਤੇ ਲਾਉਣ ਵਾਲਾ, ਫਰਿੱਜ ਤੇ ਲਾਉਣ ਵਾਲਾ ਲੈ ਲਈਏ ਬਾਬੇ, ਸਟਿੱਕਰ ਜਿਹਾ ਜੇ ਇੱਥੋਂ ਮਿਲਦਾ ਹੋਇਆ। ਕਿ ਕੋਈ ਹੋਰ ਆ ਪਏ ਆ ਨਾ?
ਉਹਦੇ ਪਏ ਦਾ ਹੈ।
ਉਹ ਫਰਿੱਜ ਤੇ ਲਾਉਣ ਵਾਲੇ ਦੂਜੇ ਆ, ਉਹ ਦੇਖਦੇ ਆ। ਚੱਲ ਆ ਅੰਦਰ ਜਾਂਦੇ।
ਛੋਟੇ ਵੀ ਹੋਣਗੇ ਸ਼ਾਇਦ।
ਤੇ ਇੱਥੇ ਦੀਆਂ ਨੰਬਰ ਪਲੇਟਾਂ ਆਹ ਨੇ ਬਾਬੇ, ਉਹ ਕਾਲੀਆਂ ਪਹਿਲਾਂ ਮੈਨੂੰ ਲੱਗਿਆ ਤੇ ਫਿਨਲੈਂਡ ਦੀਆਂ ਨੇ, ਐਫ ਐਲ ਲਿਖਿਆ ਸੀ। ਉਹਦਾ ਬਾਅਦ ਕੰਟਰੀ 'ਚ ਬੜੇ ਸਾਰੀਆਂ ਕਾਲੀਆਂ ਨੰਬਰ ਪਲੇਟਾਂ ਹੁਣ ਫਿਰ ਸਾਨੂੰ ਪਤਾ ਲੱਗਿਆ। ਹੋ ਦੇ ਆਹ ਚਰਚ ਆ ਉੱਤੇ, ਓਏ ਚਰਚ ਨਹੀਂ ਕੈਸਟਲ ਆਹ ਹੈਗਾ ਉੱਤੇ, ਇਹਦੇ 'ਚ ਹੀ ਇਹੋ ਰਹਿੰਦਾ ਇਹਨਾਂ ਦਾ ਰਾਜਾ।
ਹਾਂ
ਆ ਇਹਨਾਂ ਦੇ ਰਾਜੇ ਦਾ ਕੈਸਟਲ ਆ ਮਿੱਤਰੋ, ਜਿਹੜਾ ਉੱਪਰ ਉੱਪਰ ਤੁਹਾਨੂੰ ਹੁਣ ਦਿਖਾ ਕੇ ਹਟੇ ਨਾ, ਇਹਦੇ 'ਚ ਇਹਨਾਂ ਦਾ ਰਾਜਾ ਰਹਿੰਦਾ ਗਾ। ਇਹ ਜਗ੍ਹਾ ਰਹਿਣ ਦੀ ਜਾਨ ਨੂੰ ਦੇਖ ਤਾਂ ਲਿਆ,
ਹਾਂ, ਬਸ ਦੇਖ ਲਈ ਇੱਧਰ ਹੀ ਜਾ ਕੇ ਇੱਧਰ ਹੀ।
ਇੱਥੇ ਦੀ ਚੜ ਜਾ ਬਸ, ਆਹ ਦੇ ਅੰਦਰ ਵੜ ਜਾ।
ਇਹ ਤਾਂ ਮੈਂ ਉਧਰ ਤਾਂ
ਕੀ ਬਾਤ ਹੈ। ਚਲ ਦੇਖ ਲਈ, ਆ ਜਾਓ ਫਰਿੱਜ ਮੈਗਨੇਟ ਜੇ। ਮਿੱਤਰੋ ਇੱਕ ਗੱਲ ਪਤਾ ਲੱਗ ਗਈ, ਜਿੰਨੀ ਮਰਜ਼ੀ ਅਮੀਰ ਕੰਟਰੀ ਜਾ ਜਾਓ, ਆਹ ਨਹੀਂ ਖਹਿੜਾ ਛੱਡਦੇ। ਹੁਣ ਇਹਨਾਂ ਨੂੰ ਨਾਮ ਜਿਹੜਾ ਤੁਸੀਂ ਮਰਜ਼ੀ ਲੈ ਲਓ, ਆਟੋ, ਟੈਂਪੂ, ਹੋਰ ਕੀ ਹੁੰਦਾ, ਕੁੰਡੀ, ਇਹ ਹਰੇਕ ਜਗ੍ਹਾ ਹੀ ਨੇ। ਆ ਯਾਰ ਇੱਥੇ ਚੀਜ਼ਾਂ ਬੜੀਆਂ ਮਹਿੰਗੀਆਂ। ਮੈਂ ਉਹ ਫਰਿੱਜ ਮੈਗਨੇਟ ਜਿਹਾ ਲੈਣ ਵੜਿਆ, ਉਹ ਬਾਕੀ ਕੰਟਰੀਆਂ 'ਚ ਆ ਜਾਂਦਾ ਚਾਰ ਜਾਂ ਪੰਜ ਯੂਰੋ, ਨਹੀਂ ਦੋ ਯੂਰੋ ਦਾ ਹੀ ਹੁੰਦਾ। ਆਪਣੇ ਇਟਲੀ ਦਾ ਉੱਥੇ ਵੈਨਿਸ ਤਾਂ ਇੱਕ ਇੱਕ ਯੂਰੋ ਦਾ ਹੀ ਦੇਈ ਜਾਂਦੇ ਆ, ਵੀ ਚੱਲ ਪੰਜ ਛੇ ਆ ਜਾਂਦੇ ਆ, ਜਿੰਨੇ ਦੇ ਇੱਥੇ ਇੱਕ ਸੀ ਵੀਹ ਯੂਰੋ ਦਾ ਇੱਕ ਮਿੱਤਰੋ। ਅਠਾਰਾਂ ਫਰੈਂਕ ਦਾ ਹੀ ਮਤਲਬ ਵੀਹ ਯੂਰੋ ਬਣ ਗਏ। ਕਹਿੰਦਾ ਫਰੈਂਕ ਅੱਜ ਕੱਲ੍ਹ ਉੱਤੇ ਚੱਲ ਰਿਹਾ ਹੈਗਾ। ਓਏ ਆਹਾ ਓਏ ਉਹ ਆ ਮੈਨੂੰ ਲੱਗਦਾ ਮਿਊਜ਼ਿਕ ਵਾਲਾ, ਜਿਹੜਾ ਮਿਊਜ਼ਿਕ ਕਰਦੇ ਹੁੰਦੇ ਆ। ਕਰਤਾ ਖੜਕਾ ਦੜਕਾ। ਇੱਧਰ ਮਿੱਤਰੋ ਮੂਰਤੀਆਂ ਬੜੀਆਂ ਬਣਾਈਆਂ ਹੋਈਆਂ ਇਹਨਾਂ ਦੀਆਂ ਯਾਰ, ਨਾਈਸ ਆ ਯਾਰ, ਘੈਂਟ ਆ। ਪਤਾ ਨਹੀਂ ਇਹਨਾਂ ਨੇ ਯਾਰ ਆਰਕੀਟੈਕਟ ਜਾਂ ਟੁੱਟਿਆ ਜਿਹਾ ਕੀਤਾ ਹੋਇਆ, ਪਤਾ ਨਹੀਂ ਕੀ ਬਣਾ ਰਹੇ ਆ ਇਹ ਸਾਰਾ। ਤੇ ਕੈਸਟਲ ਜਾਣ ਬਾਰੇ ਸੋਚ ਰਹੇ ਆ ਮਿੱਤਰੋ, ਪਰ ਮੈਨੂੰ ਲੱਗਦਾ ਉਹਦੇ ਕੈਸਟਲ ਦੇ ਅੰਦਰ ਨਹੀਂ ਵੜਿਆ ਜਾਂਦਾ, ਕਿਉਂਕਿ ਇੱਥੇ ਉਹਨਾਂ ਦਾ ਰਾਜਾ ਰਹਿੰਦਾ, ਬਾਹਰੋਂ ਫੋਟੋ ਖਿੱਚ ਸਕਦੇ ਆ ਮੇਰੇ ਹਿਸਾਬ ਨਾਲ।
ਮਿਲ ਕੇ ਆਉਣਾ।
ਰਾਜੇ ਨੇ ਸੱਦਿਆ ਸੀ।
ਉਹ ਨਹੀਂ ਕਿਹਾ ਤੁਸੀਂ ਮਿਲ ਕੇ ਜਾ ਕੇ।
ਕੋਈ ਗੱਲ ਨਹੀਂ,
ਆ ਜਾਓ ਹੁਣ।
ਆ ਜਾਓ, ਤੁਰਿਆ ਇੱਥੇ ਰਹੋਗੇ। ਆ ਖਾਣ ਪੀਣ ਦਾ ਰੇਟ ਵੀ ਦੇਖ ਲਓ, ਕਹਿੰਦੇ ਸੀ ਬਾਹਰ ਖਾਣਾ।
ਨੋ ਪੀਸਾ ਸਸਤਾ ਹੀ ਓਏ।
ਪਿੱਛਾ ਕਿੱਥੇ ਲਿਖਿਆ?
ਉਹਦੇ
ਕਿੱਥੇ?
ਦੇਖ ਲੈਂਦੇ ਹਾਂ।
ਓਹੋ।
ਐਪਰਤੀਵੋ ਆ ਉਹ, ਪਿੱਛਾ ਨਹੀਂ ਪਤਾ ਕਿੱਥੇ ਲਿਖਿਆ। ਤੁਸੀਂ ਆਹ ਦੇਖ ਲਓ ਯਾਰ, ਆਹ ਆਪਣੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਚਾਲੀ ਯੂਰੋ, ਛੱਤੀ ਯੂਰੋ ਐ ਨੇ ਇੱਕ ਇੱਕ ਪਲੇਟ, ਆਪਣੇ ਆ ਜਾਂਦੀ ਆ ਬਾਰਾਂ ਤੇਰਾਂ ਦੀ। ਇਸ ਕਰਕੇ ਖਾਣਾ ਪੀਣਾ ਘਰੋਂ ਲੈ ਕੇ ਆਓ, ਮਨਾ ਹੈ।
ਮਨਾ ਹੈ, ਬਾਹਰ ਮਨਾ ਹੈ।
ਫੋਰ ਸਟਾਰ ਹੋਟਲ ਆ, ਚੱਲ ਆਪਣਾ ਇਹੀ ਕਰਾਇਆ ਹੋਇਆ, ਵੜ ਜਾ ਅੰਦਰ ਜਾ ਕੇ ਨਾਮ ਲੈ ਦੀ, ਉਹਨਾਂ ਨੇ ਲੱਤਾਂ ਮਾਰ ਕੇ ਬਾਹਰ ਕੱਢ ਦੇਣਾ।
ਝਾੜੂ ਨਾ ਫੜਾ ਹੱਥ 'ਚ।
ਆਹ ਦੇ ਮਿਊਜ਼ਿਕ ਚੱਲ ਰਿਹਾ ਇੱਧਰ। ਇੱਧਰ ਸੀ ਬੰਦ ਹੋ ਗਿਆ, ਪਤਾ ਲੱਗ ਗਿਆ ਉਹਨੂੰ ਵੀ ਹਰਸ਼ ਹੋਣੀ ਆ ਗਏ।
ਬੰਦ ਹੋ ਗਿਆ।
ਮੈਂ ਤਾਂ ਬਾਬੇ ਉਹਨੂੰ ਕਿਹਾ ਸੀ ਵੀ ਆਹ ਕੰਟਰੀ 'ਚ ਨਾ ਪੈਰ ਪਾਈ, ਇਹਨਾਂ ਨੇ ਵੀ ਤਬਾਹ ਹੋ ਜਾਣਾ, ਇਟਲੀ ਦਾ ਕਰਤਾ ਇਹਨੇ। ਪਰ ਇਹਨੇ ਫਿਰ ਵੀ ਪਾ ਲਿਆ ਉਹਦਾ ਪੈਰ।
ਸ਼ੀਨੂ ਆ ਗਿਆ, ਸ਼ੀਨੂ।
ਜਦੀ ਸ਼ੇਕ ਹੋਈ ਤੇ ਭੁਚਾਲ ਆਇਆ ਜੀ ਇੱਕ ਵਾਰ ਤਾਂ ਜਦੋਂ ਇਹਨੇ ਪੈਰ ਧਰਿਆ।
ਇਹ ਚ ਜਾਣਾ।
ਕਸੀਨੋ ਬੜੇ ਨੇ। ਹਾਂ ਬਾਬੇ, ਇੱਥੇ ਮੈਨੂੰ ਲੱਗਦਾ ਲੀਗਲ ਆ ਕਸੀਨੋ ਵਾਲਾ ਕੰਮ, ਕਾਫੀ ਜ਼ਿਆਦੇ ਨੇ। ਆ ਗਏ ਮਾਉਂਟ ਬਲੈਂਕ ਕਰ ਗਏ। ਮਾਉਂਟ ਬਲੈਂਕ ਨੀ ਕੁੱਟਾਂ ਉੱਤੇ ਪੱਕੀਆਂ ਮੰਗ ਕੇ ਨਹੀਂ ਖਾਂਦੇ। ਇਹਨਾਂ ਦੇ ਦੇਖਿਓ ਆ ਜਾ ਫਰਿੱਜ ਮੈਗਨੇਟ ਜੀ। ਆ ਟੱਲ ਪਏ ਆ ਓਏ ਉਹਦੇ ਵਾਲੇ, ਸਵਿਸ ਵਾਲੇ। ਉਹ ਉਧਰ ਲੱਗੇ ਆ ਬਾਬੇ, ਰੇੜੀਆਂ ਲੱਗੀਆਂ ਫੂਡ ਵਾਲੀਆਂ ਉਹਦੇ। ਆ ਜਾਓ ਪਹਿਲਾਂ ਸਾਲੇ ਜਦੀ ਫੂਡ ਕਿੰਨੀ ਨੂੰ ਹੋ ਗਏ।
ਹਾਂ, ਫੂਡ ਵਾਲੇ ਨਹੀਂ ਸਮਾਨ।
ਆ ਜਾਓ, ਇਹਨਾਂ ਦੇ ਵੀ ਸੁਵੀਨੀਅਰ ਦੇਖ ਲਿਓ ਬਾਬੇ। ਆ ਜਾਓ ਮਿੱਤਰੋ, ਅੰਦਰ ਚੱਲੀਏ। ਇੱਕ ਆ ਘੰਟੇ ਜੇ ਪਤਾ ਨਹੀਂ ਕੌਣ ਲੈ ਕੇ ਜਾਂਦੇ ਯਾਰ। ਆਹ ਰੇਟ ਨਹੀਂ ਲਿਖੇ ਹੋਏ ਯਾਰ ਉਹਨਾਂ ਦੇ। ਇੰਨੀਅਰ ਹੀ ਵਿਕ ਰਹੇ ਆ ਮੈਨੂੰ ਲੱਗਦਾ ਇੱਥੇ ਵੀ ਇਹਨਾਂ ਦੇ ਆਦੇ ਪੱਥਰ ਪੁੱਥਰ ਜੇ।
ਚੱਲ ਅੰਦਰ ਜਾ ਕੇ ਦੇਖ।
ਦੇਖਦੇ ਆ ਅੰਦਰ ਚੱਲ ਕੇ ਕੀ ਕੀ ਆ। ਇਹ ਮਤਲਬ ਪੁਰਾਣਾ ਸਮਾਨ ਵਿਕ ਰਿਹਾ ਉਰੇ ਹਨਾ, ਮੈਨੂੰ ਵੀ ਲੱਗਦਾ। ਗਲਾਸ ਲੈ ਜਾ ਘਰ ਨੂੰ। ਚੱਲ ਇੱਥੋਂ ਤਾਂ ਆਪਾਂ ਨੂੰ ਕੀ ਮਿਲਣਾ, ਪਤਾ ਫਰਿੱਜ ਮੈਗਨੇਟ ਲੈਣਾ। ਬਾਬੇ ਉਹ ਘਟ ਗਿਆ ਰੇਟ, ਇੱਧਰ ਆ ਕੇ ਸੱਤ ਯੂਰੋ ਦਾ ਹੋ ਗਿਆ ਜੀ। ਹੁਣ ਅੱਗੇ ਜਾ ਕੇ ਦੇਖਾਂਗੇ ਜੇ ਘਟੇ ਹੋਰ। ਇੱਥੇ ਤਾਂ ਇੱਥੇ ਵਾਲੇ ਲੋਕਲ ਫਿਰਦੇ, ਇਹ ਕਹਿਣਗੇ ਇਹ ਕਿੱਧਰੋਂ ਵੜ ਗਏ। ਉਹੀ ਤਾਂ ਗੱਲ ਆ। ਪੁਰਾਣੀਆਂ ਚੀਜ਼ਾਂ ਵਿਕ ਰਹੀਆਂ ਨੇ। ਆ ਸਿੱਕੇ ਦੇਖ ਲਓ ਇੱਥੇ ਦੇ ਪੁਰਾਣੇ ਵੇਚਦੇ ਓਏ। ਜੇ ਯੂਰੋ ਪਏ ਆ ਤੇਰੇ ਕੋਲ ਪੁਰਾਣੇ। ਆ ਦੂਜੀ ਕਰੰਸੀ ਪਈ ਆ ਉਹਦੇ। ਆ ਲੂਣ ਵਿਕੀ ਜਾਂਦਾ। ਬੱਟੇ ਮਿੱਤਰੋ ਸਾਰੇ ਤਰ੍ਹਾਂ ਦੇ। ਕਿਆ ਬਾਤ ਹੈ, ਕਿਆ ਬਾਤ ਹੈ। ਲੈ ਮਿੱਤਰੋ, ਬੰਦੇ ਕਬਾਬ ਪੀਸਾ ਦੇਖਣ ਆਇਆ ਵੀ ਕਿੰਨਾ ਕੁ ਮਹਿੰਗਾ ਉਰੇ ਸਿਸਟਮ। ਕਿੰਨੇ ਕਿੰਨੇ ਦਾ ਬਾਈ?
ਨੰਬਰ ਹੀ ਲਿਖਿਆ, ਨੰਬਰ ਹੀ ਲਿਖਿਆ।
ਨੰਬਰ ਹੀ ਲਿਖਿਆ ਇਹਦਾ ਅੰਦਰ, ਇਹ ਸਰਪ੍ਰਾਈਜ਼ ਮਿਲਣਾ, ਇਹ ਤੋਂ ਵਧੀਆ ਆਈ ਜਾਓ ਬਾਹਰ ਹੀ ਤੁਸੀਂ।
ਦੇਖ ਲਓ ਇਹ ਵੀ ਕਿੰਨੇ ਦਾ ਯਾਰ। ਨੰਬਰ ਪੰਜ ਹੋਇਆ ਅੰਦਰ ਦੇ।
ਆਜੋ। ਤੇ ਮਿੱਤਰੋ ਮਾਰਕੀਟ ਜੀ ਚ ਅਸੀਂ ਵੜੇ ਸੀ, ਉੱਥੇ ਇੱਕ ਬੁੜੀ ਨੇ ਸੱਦ ਲਿਆ ਸਾਨੂੰ, ਮਤਲਬ ਉਹ ਸੀਗੀ ਸਵਿਟਜ਼ਰਲੈਂਡ ਦੀ। ਉਹਨੇ ਮੇਰੀ ਇੰਸਟਾ ਆਈਡੀ ਲੈ ਲਈ, YouTube ਲੈ ਲਿਆ ਆਪਦੀ, ਕਹਿੰਦੀ ਮੇਰੀ ਡਾਕਟਰ ਵੀ ਬਣਾਉਂਦੀ ਹੈ, ਕਹਿੰਦੀ ਬਲੌਗ ਵਗੈਰਾ ਇਹੋ ਜਿਹਾ ਕੁਛ। ਉਹਨੇ ਉਹਦਾ ਵੀ ਸਾਨੂੰ ਇੰਸਟਾਗ੍ਰਾਮ ਦੇ ਦਿੱਤਾ। ਇੱਕ ਰਾਸੀ ਕੱਢੀ ਜੀ ਉਹਨੇ, ਰਾਸੀ ਪਤਾ ਨਹੀਂ ਕੀ ਕੱਢੀ ਆ, ਮੁੜ ਕੇ ਉਹ ਕਰਤਾ ਉਹਨੇ ਵੀ ਕਹਿੰਦੀ ਸੈਵਨ is good number ਮੇਰੇ। ਉਹਨੇ ਡੇਟ ਆਫ ਬਰਥ ਪੁੱਛਿਆ ਜੀ।
ਮੈਂ ਜੈਸੇ ਫ੍ਰੀ ਵਾਈਫਾਈ।
ਫ੍ਰੀ ਵਾਈਫਾਈ ਚਲਾ ਲਓ, ਬੀਅਰ ਬਰਗਰ, ਬੀਅਰ ਤੇ ਬਰਗਰ ਦੇ ਨਾਲ ਆ ਫ੍ਰੀ ਵਾਈਫਾਈ। ਹਾਂਜੀ, ਕੀ ਹਿਸਾਬ ਕਿਤਾਬ ਆ? ਬਾਰਾਂ ਦੀ ਕੀ ਪਾਨੀ ਫਿਰ ਬਾਰਾਂ ਦੀ ਆ, ਆਪਣੇ ਕਿੰਨੇ ਦੀ ਆ ਜਾਂਦੀ ਆ ਹੁਣ? ਪੰਜਾਂ ਦੀ।
ਪੰਜ ਦੋ ਦੀ, ਦੋ ਦੀ।
ਨਹੀਂ, ਇਹਨਾਂ ਦੇ ਬਾਰਾਂ ਦੀ ਆ ਵੀਰੇ, ਆਪਣੇ ਤਾਂ ਉਹ ਤੇਰਾਂ ਚੌਦਾਂ ਹੋ ਗਏ।
ਉਹੀ
ਫਰੈਂਕ ਚ ਬਾਰਾਂ ਦੀ ਆ।
ਸਾਡੇ ਆਪਣੇ ਉੱਥੇ ਮਿਲਦੀ ਦੋ ਦੀ, ਦੋ ਦੀ, ਤਿੰਨ ਦੀ।
ਓ ਯਾਰ ਘੋੜਿਆਂ ਦਾ ਇਤਿਹਾਸ ਕੱਢੋ ਯਾਰ ਪਹਿਲਾਂ ਤਾਂ ਸਰਚ ਕਰਕੇ ਮੈਂ ਇੱਥੇ ਕੀ ਆ।
ਇੱਥੇ ਤਾਂ ਬਿਮਾਰੀ ਪੈ ਗਈ ਸੀ ਘੋੜਿਆਂ ਨੂੰ।
ਓਏ ਕਈ ਵਾਰ ਸਾਲਾ ਉਹ ਹੁੰਦਾ ਗਾ।
ਆਹੀ ਇਹੋ ਜਿਹੇ ਬਣਾਏ ਨੇ। ਬਾਕੀ ਇੱਕ ਇੱਕ ਪਾਸਾ ਭਾਰਾ ਬਣਾਇਆ ਹੈ ਨਾ।
ਲੋ ਮਿੱਤਰੋ, ਕੰਟਰੀ ਤਾਂ ਨਿੱਕੀ ਹੈਗੀ ਹੋਈ ਹੈਗੀ ਆ, ਇਹ ਰਾਜਧਾਨੀ ਚ ਆਇਆ ਨੂੰ ਇਹਨਾਂ ਨੂੰ ਅੱਧਾ ਘੰਟਾ ਹੋਇਆ, ਹੁਣ ਕਹਿੰਦੇ ਕਰੀਏ ਕੀ।
ਹਾਂ, ਆਪਣਾ ਨਿਕਲੇ ਜਗ੍ਹਾ ਚ ਦੱਸੋ ਮੈਨੂੰ।
ਉਹੀ ਤਾਂ ਗੱਲ ਆ ਯਾਰ, ਬੰਦਾ ਕਰੇਗੀ ਹਨਾ, ਇੰਨੀ ਨਿੱਕੀ ਕੰਟਰੀ ਵੀ ਨਹੀਂ ਹੋਣੀ ਚਾਹੀਦੀ।
ਚਾਰ ਘਰ ਆ ਉਹ ਤੇ ਹੋਰ ਖਾਣ ਪੀਣ ਵਾਲਾ ਸਾਲਾ ਸਮਾਨ ਮਹਿੰਗਾ ਹੀ ਮਹਿੰਗਾ।
ਮੈਂ ਤਾਂ ਕਹਿੰਦਾ ਤੂੰ ਅਸਟਿਆਨੋ ਰਹਿਣਾ, ਤੂੰ ਵੀ ਉਹਨੂੰ ਕੰਟਰੀ ਡਿਕਲੇਅਰ ਕਰ ਦੇ ਕਿ ਰਾਜਾ ਮੈਂ ਆ।
ਹੋਰ ਰਾਜਾ ਮੈਂ, ਤੂੰ ਤੇ ਮੈਂ ਰਾਜਾ,
ਆਲੇ ਦੁਆਲੇ ਕੰਧ ਕੱਢ ਦੇ, ਕੋਈ ਨਹੀਂ ਆ ਜਾਂਦਾ ਬਾਬੇ, ਉੱਥੇ ਰਹਿੰਦਾ ਇਹਨਾਂ ਦਾ ਰਾਜਾ ਉਹਦੇ ਉੱਪਰ।
ਮੈਂ ਰਾਜਾ, ਤੂੰ ਮੇਰੀ ਰਾਣੀ ਬਣ ਜੀ।
ਹੁਣ ਬਸ ਚੱਲਦੇ ਆ ਗੱਡੀ ਨੂੰ ਘਰ ਘੁਰ ਦੇਖਦੇ ਜੇ
ਮੈਂ ਰਾਜਾ ਬਣਨਾ
ਗੱਡੀ
ਪਹੁੰਚਦੇ ਆ ਉੱਥੇ ਤੱਕ।
ਸਟਿਆਨੋ ਦਾ।
ਹੈ ਜੀ ਵਾਲਿਆਂ ਦੀ ਆ, ਪਰ ਨਾਈਸ ਦੇਖ।
ਹੂੰ
ਨਾਈਸ ਅੱਜ
ਲਓ ਵੀ ਮਿੱਤਰੋ, ਆ ਬੱਸ ਸਟੈਂਡ ਦੇਖ ਲਓ ਇੱਥੇ ਦਾ। ਆਹ ਅੱਗੇ ਲੱਗ ਰਹੀਆਂ ਨੇ ਬੱਸਾਂ ਤੇ ਇੱਥੇ ਸਾਰੀਆਂ ਕੰਟਰੀਆਂ ਨੇੜੇ ਨੇੜੇ ਆ, ਬਾਕੀ ਕੰਟਰੀਆਂ ਨੂੰ ਚੱਲਦੀਆਂ ਨੇ ਬੱਸਾਂ ਆਪਦੀਆਂ ਤਾਂ ਇਹਨਾਂ ਦੇ ਸ਼ਹਿਰ ਨੇ ਜਿਹੜੇ ਪਿੰਡ ਨੇ ਉਹ ਦੋ ਚਾਰ ਕਿਲੋਮੀਟਰ ਐ ਨੇ, ਨਹੀਂ ਦੂਰ ਦੂਰ। ਕੂਪ ਮਾਰਕੀਟ ਉਰੇ ਵੀ ਹੈਗੀ ਆ। ਤੇ ਆਹ ਦੇਖੋ ਸਟੇਸ਼ਨ ਤੇ ਇਕੱਠ ਕਿੰਨਾ ਗਾ। ਬਾਕੀ ਇੱਥੇ ਲੋਕ ਗੱਡੀਆਂ ਘੱਟ ਯੂਜ਼ ਕਰਦੇ ਆ, ਕਿਉਂਕਿ ਟਰਾਂਸਪੋਰਟੇਸ਼ਨ ਹੈਗੀ ਆ, ਕਿੰਨਾ ਦੋ ਚਾਰ ਕਿਲੋਮੀਟਰ ਜਾਣਾ ਹੁੰਦਾ ਬੰਦੇ ਨੇ ਕੰਮ ਕਾਰ ਤੇ, ਉਹ ਐਂ ਆਈ ਜਾਂਦੇ ਆ। ਹੋਰ ਆ ਨਹੀਂ ਉਹਦਾ ਆਦੇ ਅੰਦਰ ਦੀ ਜਾਂਦਾ, ਆਪਾਂ ਬਾਹਰ ਬਾਹਰ ਦੀ ਚੱਲੇ ਆ।
ਉਹਦਾ ਉਹ ਚਰਚ ਆ ਗਈ, ਉਹਦੇ ਉੱਥੇ ਜਾ ਕੇ ਆਪਾਂ ਫੇਰ
ਫਿਰ ਚਰਚ ਕੋਲ ਫੋਟੋ ਫਾਟੋ ਤਾਂ ਕਰ ਲਈਏ, ਪਤਾ ਤਾਂ ਲੱਗੇ ਵੀ ਆਏ ਸੀ ਨਾ।
ਇੱਧਰ ਨੂੰ ਚੱਲਦੇ ਆ, ਇੱਧਰ ਨੂੰ ਚੱਲਦੇ
ਹਜੇ ਆਪਾਂ ਸਟੋਰੀ ਪਾਈ ਆ ਕੋਈ, ਸਟੋਰੀ ਸਟਾਰੀ ਪਾ ਦਈਏ ਚਰਚ ਕੋਲੇ। ਚੱਲਦੇ ਆ ਮਿੱਤਰੋ ਅੱਗੇ ਨੂੰ ਹੁਣ, ਪਰੇ ਨੂੰ ਪਰੇ ਨੂੰ। ਇੱਧਰ ਇੱਕ ਹੋਰ ਪਿੰਡ ਜਾ, ਉਹ ਦੇਖ ਲਾਂਗੇ ਜਿਹੜੇ ਪਿੰਡ 'ਚ ਆਪਾਂ ਐਂਟਰ ਹੋਏ ਸੀ। ਹਜੇ ਇਹ ਹੋਟਲ ਇੱਥੋਂ ਬਾਬੇ ਵਾਪਸ ਨੂੰ ਜਾਣਾ, ਜਿੱਧਰਲੀ ਸਾਈਡੋਂ ਆਏ ਆ ਚਾਲੀ ਕਿਲੋਮੀਟਰ ਪਿੱਛੇ ਨੂੰ। ਤੇ ਕੱਲ ਨੂੰ ਤੁਹਾਨੂੰ ਵਲੌਗ ਦੇਖਣ ਨੂੰ ਮਿਲੂਗਾ ਯੂਰਿਕ ਦਾ ਅਗਲਾ ਵਲੌਗ। ਆਹ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਲਓ ਉਹਨਾਂ ਨੇ। ਹਜੇ ਚੱਲ ਰਿਹਾ, ਖਤਮ ਨਹੀਂ ਹੋਇਆ ਹੈਗਾ। ਆ ਕੀ ਆਉਂਦਾ ਪਿੱਛੇ ਉਹਦੇ ਇੰਜਣ ਆਉਂਦਾ ਬਾਬੇ, ਆਹ ਦੇ ਟ੍ਰੇਨ ਆਉਂਦੀ ਦੂਜੀ, ਉਹ ਜਿਹੜੀ ਹੁੰਦੀ ਆਪਣੀ।
ਆ। ਲੈ ਮਾਈਕਰੋ ਜੀਪ ਏ ਬਚਤ ਰਹਿ
ਇਹ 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 ਪਹਿਲਾ ਦੇਸ਼ ਆ ਮੈਨੂੰ ਲੱਗਦਾ ਜਿਹਦੀ ਰਾਜਧਾਨੀ ਦੇ ਵਿੱਚ ਟ੍ਰੇਨ ਸਟੇਸ਼ਨ ਹੀ ਹੈ ਨਹੀਂ। ਵੈਟੀਕਨ ਸਿਟੀ 'ਚ ਨਹੀਂ ਹੈਗਾ ਇੱਕ ਇੱਥੇ। ਵੈਟੀਕਨ ਸਿਟੀ ਦੁਨੀਆ ਦੀ ਸਾਰਿਆਂ ਨਾਲੋਂ ਛੋਟੀ ਕੰਟਰੀ ਆ, ਉਹ 'ਚ ਨਹੀਂ ਹੈਗਾ। ਤੇ ਆਹ ਦੂਜਾ ਦੇਸ਼ ਆ ਜਿਹਦੀ ਰਾਜਧਾਨੀ 'ਚ ਟ੍ਰੇਨ ਸਟੇਸ਼ਨ ਹੀ ਹੈ ਨਹੀਂ। ਤੇ ਬਾਕੀ ਟਰਾਂਸਪੋਰਟੇਸ਼ਨ ਤਾਂ ਹੈਗੀ ਆ। ਦੇਖੋ ਇਹ ਜਿਹੀਆਂ ਬੱਸਾਂ ਬੁੱਸਾਂ ਜਿਹੀਆਂ ਨਿੱਕੀਆਂ ਨਿੱਕੀਆਂ ਇਹ ਜਿਹਾ ਹੈਗਾ। ਸਾਰੀ ਮਤਲਬ ਪਾਰਕਿੰਗ ਲੱਗ ਰਹੀ ਆ। ਤੇ ਹੁਣ ਅਸੀਂ ਉਧਰ ਨੂੰ ਜਾ ਰਹੇ ਹਾਂ ਗੱਡੀ ਕੰਨੀ ਨੂੰ ਵਾਪਸ। ਮੌਸਮ ਯਾਰ ਅੱਜ ਥੋੜਾ ਜਿਹਾ ਮੀਂਹ ਵਾਲਾ ਸੀ, ਪਰ ਰੱਬ ਨੇ ਸਾਥ ਦਿੱਤਾ ਵੀ ਜਦੋਂ ਅਸੀਂ ਉਤਰੇ ਉਦੋਂ ਮੀਂਹ ਹਟ ਗਿਆ, ਬੱਦਲਵਾਈ ਆ। ਜੇ ਧੁੱਪ ਹੁੰਦੀ ਆਲਾ ਦੁਆਲਾ ਜ਼ਿਆਦਾ ਦੇਖਣਾ ਆ ਜਿਹੜੇ ਪਹਾੜ ਪਹੂੜ ਆ ਸਾਈਡਾਂ ਤੇ, ਕਿਉਂਕਿ ਇਹਦੀ ਖੂਬਸੂਰਤੀ ਸਾਰੇ ਪਹਾੜ ਹੀ ਬਣਾਉਂਦੇ ਆ। ਇੱਧਰਲੀ ਸਾਈਡ ਆਸਟਰੀਆ ਦੇ ਪਹਾੜ, ਇੱਧਰਲੀ ਸਾਈਡ ਸਵਿਟਜ਼ਰਲੈਂਡ ਦੇ ਪਹਾੜ। ਦੇਖ ਲਓ ਇੱਥੇ ਪਹਿਲਾਂ ਕੋਈ ਨਹੀਂ ਸੀ, ਅਸੀਂ ਆ ਕੇ ਫੋਟੋ ਖਿਚਾਉਣ ਲੱਗੇ, ਜਦੀ ਇਕੱਠ ਹੋ ਗਿਆ ਇੱਥੇ। ਆਲੇ ਦੁਆਲੇ ਦੇਖੋ ਕਿੰਨੇ ਜਨਤਾ ਆ ਗਈ। ਹਜੇ ਅਸੀਂ ਫੋਟੋ ਕਰਾਉਣੀ ਆ ਇੱਥੇ ਤੇ ਕੰਟਰੀ ਅਸੀਂ ਘੁੰਮ ਲਈ,
ਬਾਗੋ ਮੀ।
ਕਿਉਂਕਿ ਅਸੀਂ ਜਾਣਾ ਯਾਰ ਹੋਟਲ। ਹੋਟਲ ਵਾਲਾ ਪਿੰਡ ਵੀ ਸਾਡਾ ਘੈਂਟ ਆ, ਪੁਰਾਣਾ ਜਿਹਾ ਪਿੰਡ ਆ ਸਵਿਸ ਦਾ, ਉਹ ਜਾ ਕੇ ਦੇਖਦੇ ਆ।
ਚਲੋ ਯਾਰ ਪ੍ਰੋਵਾ ਕਰੀਏ ਦੁਬਾਰੇ।
ਚਲੋ ਚਲੋ ਖੜੋ ਖੜੋ, ਫੋਟੋ ਚੱਕ ਦੇ ਚੱਕ ਦੇ ਚੱਕ ਦੇ, ਲੱਤਾਂ ਵਾਲੀ ਗੱਡੀ ਐ। ਤੇ ਮੀਂਹ ਕਾਫੀ ਪੈਣ ਲੱਗਾ, ਠੰਡ ਲੱਗ ਗਈ ਕਹਿੰਦੇ ਇਹਨਾਂ ਨੂੰ।
ਠੰਡ ਆ ਯਾਰ। ਓ ਯਾਰ
ਹੁਣ ਅਸੀਂ ਚੌਲ ਖਾਂਦੇ ਆ ਕਿਤੇ ਰੋਕ ਕੇ ਅੱਗੇ, ਫਿਰ ਚੱਲਦੇ ਆ ਹੋਟਲ ਨੂੰ।
ਆ ਦੇ ਦੇ ਚੌਲ ਖਾਣੀ ਯਾਰ, ਚੌਲਾਂ ਦੀ ਚੌਲ ਲਿਆਂਦੇ ਮੈਂ।
ਚੌਲ ਚੌਲ ਲੈ ਕੇ ਆਇਆ।
ਚੋਲਾਂ ਲਈ ਚੌਲ ਲੈ ਕੇ ਆਇਆ, ਏਦਾਂ ਕਹਿੰਦਾ।
ਚਲ ਚੱਲਦੇ ਆ ਮਿੱਤਰੋ, ਸੋਹਣੀ ਸੀ ਯਾਰ ਕੰਟਰੀ।
ਇੱਕ ਨੰਬਰ ਦਾ ਚੌਲ ਹੁੰਦੇ ਆ।
ਤੇ ਅੱਗੇ ਵੀ ਹਜੇ ਆਹੀ ਕੰਟਰੀ ਰੁਕਦੇ ਆ, ਦੇਖਦੇ ਕਿਤੇ ਅੱਗੇ ਚੱਲ ਕੇ ਆ। ਪਹੁੰਚ ਚੁੱਕੇ ਆ ਪਿੰਡ ਸਚਾਨ। ਇੱਥੇ ਦੀ ਵੀ ਚਰਚ ਜੀ ਸੋਹਣੀ ਆ, ਜੇ ਕਿਤੇ ਧੁੱਪ ਹੁੰਦੀ ਉਹ ਪਿੱਛੇ ਪਹਾੜ ਇੰਨੇ ਸੋਹਣੇ ਲੱਗਣੇ ਸੀ ਨਾ। ਬੱਦਲਬਾਈ ਹੋਈ ਪਈ ਆ, ਇੱਕ ਤਾਂ ਅੱਧਾ ਵਿਊ ਤਾਂ ਉਹ ਰੋਕੀ ਜਾਂਦੇ ਆ। ਬਾਕੀ ਇੱਥੇ ਕੇਬਲ ਕਾਰਾਂ ਬਹੁਤ ਚੱਲਦੀਆਂ ਨੇ ਪਹਾੜੀਆਂ ਉੱਪਰ ਨੂੰ, ਪਹਾੜੀਆਂ ਹੈ ਹੀ ਇੰਨੀਆਂ ਨੇ, ਸਾਰੀਆਂ ਕੇਬਲ ਕਾਰਾਂ ਹੀ ਆ। ਤੇ ਇੱਥੇ ਆ ਉਹ ਜਦੋਂ ਪੁਲ ਚ ਲੰਘ ਜਾਂਦਾ ਸਵਿਟਜ਼ਰਲੈਂਡ ਨੂੰ ਜਾਂਦਾ ਇਹ ਰਾਹ ਸਿੱਧਾ ਦੁਬਾਰੇ, ਜਾਂ ਇਦੋਂ ਬਾਅਦ ਸਵਿਟਜ਼ਰਲੈਂਡ ਹੀ ਵੜਨਾ ਆਪਾਂ। ਫਿਰ ਮੈਂ ਕਿਹਾ ਆਹ ਪਿੰਡ ਵੀ ਘੁੰਮ ਲਈਏ, ਦੋ ਕੁ ਪਿੰਡ ਦਾ ਘੁੰਮੀਏ, ਪਤਾ ਲੱਗੇ ਮਾੜਾ ਜਿਹਾ ਕੰਟਰੀ ਦਾ। ਪਰ ਇੰਨੀ ਸ਼ਾਂਤ ਕੰਟਰੀ ਯਾਰ, ਦੇਖੋ ਜਮਾਂ ਹੀ ਰੌਲਾ ਰੱਪਾ ਹੀ ਹੈ ਨਹੀਂ, ਬਸ ਗੱਡੀਆਂ ਗੁੱਡੀਆਂ ਲੰਘਦੀਆਂ ਨੇ, ਲੋਕ ਲੋਕ ਤਾਂ ਹਜੇ ਉਹ ਚ ਰਾਜਧਾਨੀ 'ਚ ਹੈਗੇ ਹੀ ਮਾੜੇ ਮੋਟੇ, ਆਹ ਪਿੰਡ ਤਾਂ ਜਮਾਂ ਹੀ ਹੈ ਨਹੀਂ। ਚਾਰ ਪੰਜ ਇਹਦੇ ਮੇਨ ਪਿੰਡ ਜੇ ਆ, ਮਤਲਬ ਸ਼ਹਿਰ ਜੇ ਆ ਇਹ, ਇਹ ਸ਼ਹਿਰਾਂ ਜਿਹਾਂ 'ਚ ਗਿਣੇ ਜਾਂਦੇ ਆ ਤੇ ਬਾਕੀ ਪਿੰਡ ਨੇ। ਆਹ ਦੇ ਓਏ, ਆਹ ਸਿਰਾ ਓਏ, ਅੱਬੇ ਕਰੋ ਚੈੱਕ ਯਾਰ, ਚਰਚ ਕਿੰਨੀ ਸੋਹਣੀ ਆ। ਲੈ ਮਿੱਤਰੋ, ਆ ਵੀ ਕੰਟਰੀ ਘੁੰਮ ਲਈ, ਕੰਟਰੀ ਨਹੀਂ ਆ ਆ ਸ਼ਹਿਰ ਜਿਹਾ ਵੀ ਘੁੰਮ ਲਿਆ।
ਬਹੁਤ ਵਧੀਆ ਲੱਗਿਆ, ਘੰਟੇ ਵੱਜੀ ਜਾਂਦੇ ਸਾਲੇ।
ਕੀ ਸ਼ਹਿਰ ਦਾ ਨਾਮ ਕੀ ਆ? ਖੂਬਸੂਰਤ
ਮੈਂ ਭੁੱਲ ਗਿਆ ਯਾਰ ਦੁਬਾਰੇ, ਹੁਣ ਤਾਂ ਦੱਸ ਕੇ ਲਈ ਸਾਰਿਆਂ ਨੂੰ।
ਖੂਬ ਖੂਬ ਐ ਜਿਹਾ ਕੁਛ
ਜਿਹੜਾ ਪਹਿਲਾਂ ਗਿਆ ਬਾਬੇ ਉਹੀ ਆ, ਸਾਸੂ ਪਤਾ ਨਹੀਂ ਕੀ ਦੱਸਿਆ ਸੀ ਮੈਂ।
ਆ।
ਤੇ ਘੰਟੇ ਵੱਜਣ ਹਟ ਗਏ ਲਾਗੇ, ਮਤਲਬ ਹਟ ਗਏ ਨਹੀਂ ਲਾਗੇ, ਬਾਹਲੇ ਘੰਟੇ ਵੱਜ ਰਹੇ ਆ, ਪਤਾ ਨਹੀਂ ਕਿੰਨੇ ਵੱਜ ਗਏ, ਕਿਉਂ ਘੰਟੇ ਵੱਜ ਰਹੇ ਨੇ? ਛੇ ਛੇ ਵਜੇ ਹਟੇ ਹੀ ਨਹੀਂ ਹੈਗੇ, ਮੈਨੂੰ ਲੱਗਦਾ ਪੰਜ ਮਿੰਟ ਤਾਂ ਹੋ ਗਏ ਬਾਅਦ ਇਹਨੂੰ, ਅਜੇ ਹੋਰ ਵੱਜੀ ਜਾਂਦੇ ਆ।
ਛੇ ਵਜੇ।
ਹੁਣ ਅਸੀਂ ਖਾਣੇ ਆ ਚੌਲ, ਨਾਲ ਲੈ ਕੇ ਆਏ ਸੀ ਕਿਤੇ ਸੁੰਨੀ ਥਾਂ ਤੇ ਖੜ ਕੇ ਖਾਣੇ ਆ। ਇਹ ਕਹਿੰਦੇ ਇੱਥੇ ਖਾਣੇ ਆ, ਮੈਂ ਕਿਹਾ ਇੱਥੇ ਤੁਸੀਂ ਬੇਇੱਜ਼ਤੀ ਕਰਾਉਂਗੇ, ਲੋਕਾਂ ਨੇ ਕਹਿਣਾ ਆਹ ਕੀ ਕਰੀ ਜਾਂਦੇ ਆ। ਤੇ ਚਲੋ ਚੱਲਦੇ ਆ ਹੁਣ ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ ਹੋਟਲ ਤੱਕ ਦਾ ਸਫ਼ਰ ਸਾਰਾ। ਆ ਜਾਓ, ਆ ਜਾ। ਉਹ ਕਿੱਧਰ ਰਹਿ ਗਿਆ ਭੂਪਾ ਸਿੰਘ? ਉਹ ਵੀਰੇ ਘੰਟਿਆਂ ਦਾ ਫੈਨ ਹੋ ਗਿਆ, ਘੰਟਿਆਂ ਦੀ ਵੀਡੀਓ ਬਣਾਈ ਜਾਂਦਾ, ਆਉਂਦਾ ਭੱਜਿਆ। ਮਿੱਤਰੋ ਪੰਜਾਬੀ ਆਪਣੇ ਹਰੇਕ ਕਿਤੇ ਪਹੁੰਚ ਚੁੱਕੇ ਨੇ। ਆਹ ਕੰਟਰੀ ਸਾਨੂੰ ਉਮੀਦ ਹੈ ਨਹੀਂ ਸੀ ਪੰਜਾਬੀ ਹੋਊਗਾ, ਕਿਉਂਕਿ ਆਬਾਦੀ ਇੰਨੀ ਘੱਟ ਆ। ਤੇ ਇੱਥੇ ਵੀ ਸਾਨੂੰ ਇੱਕ ਸਰਦਾਰ ਅੰਕਲ ਮਿਲੇ ਸੀਗੇ, ਉਹਨਾਂ ਦੇ ਰਿਸ਼ਤੇਦਾਰ ਗਾਂਹ ਚੱਲ ਡੈਨਮਾਰਕ ਤੋਂ ਆਏ ਸੀ, ਪਰ ਉਹ ਆਪ ਇੱਥੇ ਹੀ ਰਹਿੰਦੇ ਆ। ਤੁਸੀਂ ਦੇਖ ਲਓ ਆਪਣੇ ਪੰਜਾਬੀ ਹਰੇਕ ਕਿਤੇ ਪਹੁੰਚ ਚੁੱਕੇ ਆ, ਪਰ ਗੁਰਦੁਆਰਾ ਸਾਹਿਬ ਆਹ ਕੰਟਰੀ 'ਚ ਕੋਈ ਨਹੀਂ ਹੈਗਾ। ਤੇ ਮਤਲਬ ਊਂ ਪੰਜਾਬੀ ਕਮਿਊਨਿਟੀ ਅਸੀਂ ਪੁੱਛਿਆ ਵੀ ਨਹੀਂ ਹਨਾ, ਆਪਾਂ ਪੁੱਛਿਆ ਵੀ ਨਹੀਂ ਕਿੰਨੇ ਕੁ ਜਾਣੇ ਰਹਿੰਦੇ ਆ, ਪੁੱਛ ਲੈਣਾ ਚਾਹੀਦਾ ਫਿਰ ਪਤਾ ਲੱਗਣਾ ਜੀ। ਪਰ ਸਾਨੂੰ ਇੱਕ ਫੈਮਿਲੀ ਇੱਥੇ ਹੀ ਮਿਲ ਗਈ, ਦੇਖ ਲਓ ਪੰਜਾਬੀ। ਤੇ ਹੁਣ ਅਸੀਂ ਜਾ ਰਹੇ ਹਾਂ ਦੂਜੇ ਬਾਰਡਰ ਵਾਲੀ ਸਾਈਡ ਦੀ, ਦੇਖਾਂਗੇ ਨਿਕਲਾਂਗੇ। ਅਸੀਂ ਕਿਹਾ ਉਧਰਲਾ ਇਲਾਕਾ ਵੀ ਦੇਖ ਲਈ, ਨਣਿਆ ਬਹਾਨੇ ਨਾਲ ਇੱਕ ਹੋਰ ਇਹਦਾ ਸ਼ਹਿਰ ਜਾਂ ਪਿੰਡ ਜਾਂ ਘੁੰਮਿਆ ਜਾਊਗਾ। ਸ਼ਹਿਰ ਤਾਂ ਕਾਹਦੇ, ਇਹਨਾਂ ਦੀ ਤਾਂ ਰਾਜਧਾਨੀ ਪਿੰਡ ਜਿੱਡੀ ਸੀ, ਤੇ ਉਹ ਪਿੰਡ ਹੀ ਹੋਊਗਾ, ਉਹਦੇ ਵਿੱਚ ਦੀ ਲੰਘਦੇ ਆ ਤੇ ਉੱਥੋਂ ਸਵਿਸ ਚ ਐਂਟਰ ਹੋ ਕੇ ਫੇਰ ਜਾਵਾਂਗੇ ਉਧਰ ਨੂੰ। ਆਜੋ ਦਿਖਾਉਂਦੇ ਆ ਤੁਹਾਨੂੰ ਅੱਗੇ ਚੱਲ ਕੇ। ਲੋ ਮਿੱਤਰੋ, ਜਿਹੜੀ ਤੁਸੀਂ ਆਹ ਰੀਵਰ ਦੇਖ ਰਹੇ ਹੋ ਨਾਲ, ਇਹਦੇ ਪਰਲੇ ਪਾਸੇ ਹੈਗਾ ਸਵਿਟਜ਼ਰਲੈਂਡ, ਇੱਧਰਲੀ ਸਾਈਡ ਹੁਣ ਅਸੀਂ LIECHTENSTEIN 'ਚ ਫਿਰ ਰਹੇ ਹਾਂ, ਇਹੀ ਬਾਰਡਰ ਆ ਇਹਦਾ ਜਮਾ ਵਿਚਾਲ ਦੀ। ਇੱਕ ਵਾਰ ਮੈਪ ਤੇ ਵੀ ਦਿਖਾ ਦੇ ਮਨਿੰਦਰ, ਇੱਧਰ ਇੱਧਰ ਮਾਰ ਦੇ ਨਿਗਾਹ ਸਾਰਿਆਂ ਦੀ। ਆਹ ਦੇਖੋ, ਇਹ ਆਹ LIECHTENSTEIN ਦਾ ਬਾਰਡਰ ਆ, ਪਰਲੇ ਪਾਸੇ ਉਹਦੇ ਸਵਿਟਜ਼ਰਲੈਂਡ ਆ, ਇੱਧਰਲੀ ਸਾਈਡ LIECHTENSTEIN। ਹੁਣ ਅੱਗੇ ਜਾ ਕੇ ਅਸੀਂ ਬਾਰਡਰ ਲੰਘਣਾ ਵੀ ਆ, ਪਰਲੇ ਪਾਸੇ ਸਵਿਟਜ਼ਰਲੈਂਡ ਚ ਐਂਟਰ ਹੋਣਾ, ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਕਿਵੇਂ ਇੱਧਰਲੀ ਸਾਈਡ ਕਿਵੇਂ ਆ ਬਾਰਡਰ।
ਲੈ ਵੀ ਮਿੱਤਰੋ, ਆ ਹੈਗਾ ਸਾਈਕਲਾਂ ਤੇ ਤੁਰ ਕੇ ਟੱਪਣ ਨੂੰ ਬਾਰਡਰ। ਉਹ ਜੇ ਪਰਲੇ ਪਾਸੇ ਜਾਣਾ, ਸਵਿਸ ਚ ਐਂਟਰ ਹੋਣਾ ਤੁਸੀਂ। ਹੁਣ ਆਪਾਂ ਟੱਪਾਂਗੇ ਦੂਜੇ ਲੋਟ, ਗੱਡੀ ਵਾਲਾ ਬਾਰਡਰ, ਤੇ ਸਾਈਕਲਾਂ ਤੇ ਉਹਦੇ ਤੁਰ ਕੇ ਵਾਲਾ ਪਿਛਲਾ ਸੀਗਾ ਬਾਰਡਰ। ਦੇਖਦੇ ਆ ਜੇ ਤੱਕ ਉਹ ਹੋਇਆ ਦਿਖਾਉਂਦੇ ਆ ਤੁਹਾਨੂੰ। ਵੇ ਮੈਨੂੰ ਨਹੀਂ ਲੱਗਦਾ ਇੱਥੇ ਵੀ ਕਸਟਮ ਹੋਣਾਗਾ, ਸਿੱਧਾ ਹੀ ਹੋਣਾ ਸਿਸਟਮ।
ਉਹਦੇ ਸਿੱਧਾ ਹੀ ਆ।
ਇਹ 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 ਹੁਣ ਆਪਾਂ ਰੀਵਰ ਟੱਪਣ ਲੱਗੇ ਆ, LIECHTENSTEIN ਛੱਡਣ ਲੱਗੇ ਆ।
ਝੰਡੇ ਲੱਗੇ ਆ।
ਬਾਏ ਬਾਏ ਕਰ ਦੋ, ਅੱਜ ਤੋਂ ਬਾਅਦ ਨਹੀਂ ਮੈਂ ਆਉਂਦਾ ਕੰਟਰੀ, ਬਸ ਮੁੱਕ ਗਈ, ਇੰਨੀ ਕੁ ਤਾਂ ਸੀਗੀ ਇਹ। ਆਹ LIECHTENSTEIN ਦਾ ਝੰਡਾ ਆ ਗਿਆ ਉੱਪਰ, ਇੱਧਰ ਦਿਖਾ ਦੇ। ਤੇ ਆਪਾਂ ਇਹ ਆ ਗਏ ਰੀਵਰ ਤੇ, ਹੁਣ ਆਪਾਂ ਕਿਸੇ ਕੰਟਰੀ 'ਚ ਨਹੀਂ ਹੈਗੇ। ਉਹ ਆ ਗਿਆ ਮਿੱਤਰੋ ਸਾਹਮਣੇ ਸਵਿਟਜ਼ਰਲੈਂਡ ਦਾ ਝੰਡਾ, ਚੱਕੋ। ਦੁਬਾਰੇ ਐਂਟਰ ਹੋ ਜਾਓਗੇ ਨੇ ਕਹਿੰਦੇ ਮੁੰਡੇ ਸਵਿਸ। ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਹੋਟਲ, ਤੁਹਾਨੂੰ ਹੋਟਲ ਜਾ ਕੇ ਮਿਲਦੇ ਹਾਂ। ਤੇ ਆਹ ਦੇਖੋ, ਕੋਈ ਕਸਟਮ ਨਹੀਂ ਸੀ, ਕੋਈ ਕੋਈ ਨਹੀਂ ਸੀ, ਆਰਾਮ ਨਾਲ ਬੰਦਾ ਆਇਆ ਉਧਰੋਂ ਐਂਟਰ ਹੋ ਗਿਆ ਉਹਦਾ। ਵੈਸੇ ਯੂਰਪ ਦੇ ਬਾਕੀ ਬਾਰਡਰਾਂ ਤੇ ਚੱਲ ਕਸਟਮ ਹੁੰਦਾਗਾ, ਪਰ ਉਹ ਵੀ ਹਰੇਕ ਗੱਡੀ ਨਹੀਂ ਘੇਰਦੇ ਹੁੰਦੇ, ਜਿਹਤੇ ਸ਼ੱਕ ਹੁੰਦਾ ਸਿਰਫ ਉਹਨੂੰ ਘੇਰਦੇ ਹੁੰਦੇ ਆ। ਜਿਵੇਂ ਕਈਆਂ ਸੌ ਚੋਂ ਦੋ ਗੱਡੀਆਂ ਘੇਰ ਲੀਆਂ, ਕਿਉਂਕਿ ਉਹ ਉਹਨਾਂ ਨੇ ਥੋੜਾ ਜਿਹਾ ਆਪਦਾ ਡਰ ਬਣਾ ਕੇ ਰੱਖਣਾ ਹੁੰਦਾ ਨਾ, ਤਾਂ ਕਰਕੇ ਹੁੰਦਾਗਾ। ਤੇ ਨਹੀਂ ਆ ਇੱਥੇ ਤਾਂ ਜਮੀ ਹੈ ਨਹੀਂ ਕਸਟਮ। ਇਹਨਾਂ ਨੂੰ ਪਤਾ ਵੀ ਸਵਿਸ ਵੀ ਅਮੀਰ ਦੇਸ਼ ਆ, ਉੱਥੋਂ ਕਿਹਨੇ ਉਹ ਕਰਨਾ ਦੋ ਨੰਬਰ ਦਾ ਕੰਮ, ਤਾਂ ਕਰਕੇ। ਹੁਣ ਚੱਲਦੇ ਆ, ਅੱਜ ਹੋਟਲ ਜਾ ਕੇ ਦਿਖਾਉਂਦੇ ਆ ਹੁਣ ਮਿੱਤਰੋ ਤੁਹਾਨੂੰ। ਇਹ ਕਹਿੰਦੇ ਰਾਹ 'ਚ ਜਾਂਦੇ ਜਾਂਦੇ ਰੁਕ ਚੁੱਕੇ ਨੇ, ਹੋਟਲ ਨੂੰ ਜਾਂਦੇ ਕੱਢ ਲਏ ਚੌਲ ਕਹਿੰਦੇ, ਪਾਤਾ ਖਲਾਰਾ ਚੌਲਾਂ ਦਾ ਮਿੱਤਰੋ ਇਹਨਾਂ ਨੇ।
ਉਹ ਭੈਣ ਦੀ ਲੰਨ ਲੱਗ ਗਈ।
ਕੀ ਬਾਤ ਹੈ, ਆਲੇ ਦੁਆਲੇ ਵਿਊ ਚੈੱਕ ਕਰੋ ਤੁਸੀਂ। ਮੀਂਹ ਆ ਗਿਆ ਯਾਰ, ਜੇ ਅੱਜ ਕਿਤੇ ਧੁੱਪ ਨਿਕਲੀ ਹੁੰਦੀ ਨਾ ਸਵਾਦ ਆ ਜਾਂਦਾ। ਊਂ ਤਾਂ ਚੱਲ ਆ ਵੀ ਮੌਸਮ ਘੈਂਟ ਆ, ਪਰ ਇਹਦੇ ਨਾਲ ਹਨੇਰਾ ਛੇਤੀ ਹੋ ਜਾਂਦਾ ਮੌਸਮ ਨਾਲ। ਨਹੀਂ ਅਸੀਂ ਤੁਹਾਨੂੰ ਆਦੇ ਹੋਟਲ ਵਾਲਾ ਪਿੰਡ ਵੀ ਦਿਖਾਉਂਦੇ, ਹੁਣ ਹਨੇਰਾ ਹੋ ਜਾਣਾ ਉੱਥੇ ਜਾਂਦੇ ਨੂੰ, ਦੇਖ ਕਿਵੇਂ ਪੈਂਦੇ ਨੇ।
ਮੈਨੂੰ ਦਿਖਾਉਣਾ ਸੀ।
ਆਹੋ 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 ਆਹੋ। ਉਹ ਹੋਟਲ 'ਚ ਪਹੁੰਚ ਚੁੱਕੇ ਆ, ਹੋਟਲ ਇੰਨਾ ਘੈਂਟ ਮਿਲ ਗਿਆ ਨਾ। ਸਾਹਮਣੇ ਵਿਊ ਚੈੱਕ ਕਰੋ ਪਹਿਲਾਂ ਤੁਸੀਂ ਸਾਰਾ, ਇਹ ਸਵੇਰੇ ਦਿਖਾਵਾਂਗੇ ਤੁਹਾਨੂੰ ਹੁਣ। ਤੇ ਆਹ ਹੋਟਲ ਦੀ ਐਂਟਰੈਂਸ ਆ, ਇੱਥੋਂ ਵੀ ਸਾਰਾ ਵਿਊ ਆਊਗਾ। ਉਧਰ ਬਰਫ਼ ਬੁਰਫ ਵੀ ਪਈ ਹੋਈ ਆ ਸਾਰੀ। ਤੇ ਹੋਟਲ ਚੈੱਕ ਕਰੋ ਮਿੱਤਰੋ।
ਇਹ ਉੱਥੇ ਨੀਰਾ ਨਹੀਂ ਹੁੰਦਾ ਯਾਰ ਉਹ।
ਲੈ ਵੀ ਮਿੱਤਰੋ, ਅਸੀਂ ਪੰਜ ਜਾਣੇ ਆ, ਹੋਟਲ ਚਾਰ ਵਾਲਾ ਕੀਤਾ ਜੀ, ਉਹਨਾਂ ਨੇ ਪਹਿਲਾਂ ਹੀ ਪੰਜ ਬੈੱਡ ਲਾਏ ਪਏ ਆ, ਜੇ ਇੱਕ ਬੰਦਾ ਹੀ ਆਪਦਾ ਲੈ ਕੇ ਆਉਣਾ। ਸੋਫਾ ਵੀ ਆ, ਉਹ ਚੱਕ ਸੋਫਾ ਧਰ ਗੱਡੀ 'ਚ। ਤੇ ਇੱਧਰ ਮਿੱਤਰੋ ਬਾਥਰੂਮ ਵਗੈਰਾ ਆ ਗਿਆ। ਉਹ ਲਾਈਟਾਂ ਲੂਟਾਂ ਲਾ ਲਓ, ਕਿੱਥੋਂ ਲੱਗਦੀਆਂ। ਆਹ ਬਾਥਰੂਮ, ਇੱਧਰ ਅਲਮਾਰੀ ਨਮੂਰੀ ਸਾਰਾ ਕੁਝ ਲੱਗਿਆ ਹੋਇਆ। ਤੇ ਚਲੋ ਹੁਣ ਅਸੀਂ ਉਹ ਚੱਕ ਲਈਏ ਲਗੇਜ ਵਗੈਰਾ। ਤੇ ਆਹ ਸੀਗਾ ਮਿੱਤਰੋ ਆਪਣਾ ਅੱਜ ਦਾ ਵਲੌਗ। ਕਿਵੇਂ ਲੱਗੀ ਤੁਹਾਨੂੰ ਉਹ ਕੰਟਰੀ? ਕੰਟਰੀ ਵਧੀਆ ਲੱਗੀ ਤੇ ਵਲੌਗ ਉਹ ਬੰਦੇ ਵੀ ਦੇਖ ਲਓ ਬਈ, ਇੱਕ ਬੰਦਾ ਜੀ ਲੈ ਕੇ ਆਉਣਾ ਗੱਡੀ 'ਚ ਬੈਠਾ।
ਦੇਖ ਲਓ, ਫੋਲੋ ਕਰ ਲਓ ਸਾਰੇ ਇੰਸਟਾਗ੍ਰਾਮ ਤੇ। ਉਹ ਮੈਨੂੰ ਉਹ ਸਮਝ ਨਹੀਂ ਹਰਸ਼ ਜ਼ੀਰੋ ਦੋ ਹੈ।
ਹਾਂ, ਆਈਡੀ ਆਈਡੀ ਦੱਸ ਦੇ, ਆਈਡੀ ਦੱਸ ਦੇ। ਹਰਸ ਜ਼ੀਰੋ ਦੋ ਨਹੀਂ ਕਹਿਣਾ, ਜ਼ੀਰੋ ਦੋ। ਅੰਗਰੇਜ਼ੀ ਵੀ ਆਪਣੇ ਦੇਖਦੇ ਆ।
ਹਰਸ਼ ਜ਼ੀਰੋ ਟੂ।
ਤੇ ਆ ਸਾਹਮਣੇ ਬਾਬੇ ਵਿਊ ਸਿਰਾ ਹੋ ਜਾਣਾ। Bye bye, tata, good night, ਸੌਂ ਜਾਓ।